ਇਹ ਜਿਹੜੀ ਡਿਪੋਰਟੇਸ਼ਨ ਸ਼ੁਰੂ ਹੋਈ ਹੈ, ਵਾਕਈ ਸਿੱਧੇ ਤੌਰ ਤੇ ਏਜੰਟਾਂ ਦਾ ਕਸੂਰ ਹੈ, ਲੋਕ ਖੁਦ ਵੀ ਜ਼ਿੰਮੇਵਾਰ ਨੇ?
ਲੋਕ ਖੁਦ ਜ਼ਿੰਮੇਦਾਰ ਨੇ ਭਾਜੀ। ਏਜੰਟ ਨੇ ਕੋਈ ਬੋਰਡ ਲਾ ਕੇ ਕਿਸੇ ਨੂੰ ਸੱਦਿਆ ਨਹੀਂ ਸੀ। ਮੇਰਾ ਲਾਲਚ ਸੀ, ਮੈਂ ਏਜੰਟ ਕੋਲ ਗਿਆ, ਉਹਨੂੰ ਆਪਣੇ ਮਾਂ-ਬਾਪ ਦੇ ਗਲ 'ਚ ਜਿਹੜਾ ਅੰਗੂਠਾ ਦੇ ਕੇ ਉਹਦੀ ਪੈਲੀ ਵਿਕਾਈ ਸੀ, ਉਹ ਵੇਚ ਕੇ ਮੈਂ ਬਾਹਰ ਗਿਆ। ਬਾਹਰ ਵੀ ਮੈਂ ਇਲੀਗਲ ਤਰੀਕੇ ਨਾਲ ਗਿਆ, ਚਾਹੇ DUNKEY ਲਵਾਈ ਹੈ, ਕੁਝ ਵੀ ਕੀਤਾ। ਤੇ ਜਿਹੜੇ ਬੰਦੇ ਨੇ ਵੀ ਇਲੀਗਲ ਐਂਟਰੀ ਕੀਤੀ ਹੈ, ਸ਼ਰੇਆਮ ਲਿਖਿਆ ਉਹਨਾਂ ਨੇ ਵੀ ਜਿਹੜਾ ਬੰਦਾ ਇਲੀਗਲੀ ਅਬਰੋਡ ਗਿਆ ਔਰ ਉੱਥੇ ਰਹਿ ਰਿਹਾ ਤੇ ਉਹ ਬੰਦਾ ਡੀਪੋਰਟ ਕੀਤਾ ਜਾ ਸਕਦਾ। ਤੇ ਮੈਂ ਵਕੀਲ ਬਣ ਗਿਆ ਤੇ ਵਕੀਲ ਦੀ ਵਕਾਲਤ ਵੀ ਮੇਰੀ ਚੱਲ ਗਈ। ਕਾਰਨ ਹੈ ਕਿ ਅਸੀਂ ਕੰਮ 'ਚ ਮਿਹਨਤ ਕਰਦੇ ਹਾਂ, ਜੇ ਕੰਮ ਫੜਦੇ ਹਾਂ ਤੇ ਉਹਦੇ ਪਿੱਛੇ ਪਹਿਰਾ ਦਿੰਦੇ ਹਾਂ। ਐਵੇਂ ਨਹੀਂ ਮੇਰੇ ਕੋਲ ਜ਼ਿਆਦਾਤਰ 90% NRI client ਆਉਂਦੇ ਨੇ। ਹਾਂ, ਪਰ ਅਸੀਂ ਲੀਗਲੀ ਉਹਦੇ ਡਾਕੂਮੈਂਟ ਦੀ ਵੈਰੀਫਿਕੇਸ਼ਨ ਕਰਨਾ ਕੰਮ ਹੈ ਸਾਡਾ ਕਿ ਉਹਨੂੰ ਸਮਝਾਉਣਾ। ਸੈਕਿੰਡ ਕਿ ਜਿਹੜਾ ਵੀਜ਼ਾ ਅਫਸਰ ਹੈ ਜਾਂ ਜਿਹਨੇ ਵੀ ਤੁਹਾਡੀ ਫਾਈਲ ਵੇਖਣੀ ਹੈ, ਉਹਨੇ ਕਿਸ ਨਜ਼ਰੀਏ ਨਾਲ ਤੁਹਾਡੀ ਫਾਈਲ ਵੇਖਣੀ। ਜਿਵੇਂ ਜੱਜ ਸਾਹਿਬ ਵੀ ਸਾਡੀ ਫਾਈਲ ਵੇਖਣਗੇ। ਦੇਖੋ, ਪਰਪਸ ਕਲੀਅਰ ਹੋਵੇ, ਸਭ ਕੁਝ ਕਲੀਅਰ ਹੋਵੇ, ਤਾਂ ਵੀ ਵੀਜ਼ੇ ਇਹੋ ਜਿਹੇ ਕੰਟਰੀ ਔਖਾ ਕਿਉਂ ਦਿੰਦੇ ਨੇ ਕਿ ਕੋਈ ਉਸ ਵੀਜ਼ੇ ਨੂੰ ਮਿਸਯੂਜ਼ ਨਾ ਕਰੇ।
ਜਿਹੜੀ ਫਿਗਰਾਂ ਸਾਹਮਣੇ ਆ ਰਹੀਆਂ ਨੇ, ਇਹ ਏਜੰਟ ਕੀ ਕਹਿ ਕੇ ਲੈਂਦੇ ਨੇ? ਮਤਲਬ ਕਰੋੜਾਂ ਰੁਪਏ ਵੀ ਜਿਹੜੇ ਹੈਗੇ ਨੇ।
ਹਾਂ, ਕਰੋੜ ਰੁਪਇਆ।
ਤਾਂ ਹੁਣ ਉੱਥੇ ਜਿਹੜੇ ਫੜੇ ਵੀ ਜਾ ਰਹੇ ਆ ਮੈਕਸੀਕੋ ਤੇ ਬਾਰਡਰ ਤੇ, ਤੇ ਉਹ ਅਮਰੀਕਨ ਜਿਹੜੀ ਆਫੀਸਰਸ ਨੇ ਉਸ ਪਹਿਲਾ ਸਵਾਲ ਇਹੀ ਪੁੱਛਦੇ ਨੇ, ਤੁਹਾਨੂੰ ਤੁਹਾਡੇ ਦੇਸ਼ 'ਚ, ਸੂਬੇ 'ਚ ਕੋਈ ਜਾਨ ਮਾਲ ਦਾ ਖਤਰਾ ਹੈ, ਤੁਸੀਂ ਅਸਾਈਲਮ ਕਿਉਂ ਲੈਣਾ ਚਾਹੁੰਦੇ ਹੋ? ਸੋ ਲਗਾਤਾਰ ਅਮਰੀਕਾ ਤੋਂ ਪੰਜਾਬ ਦੇ ਵਿੱਚ ਜਾਂ ਭਾਰਤ ਦੇਸ਼ ਦੇ ਵਿੱਚ ਡਿਪੋਰਟ ਜਿਹੜਾ ਰੂਟ ਲੱਗਿਆ ਹੋਇਆ ਜਾਰੀ ਹੈਗਾ। ਪਿਛਲੇ 3 ਦਿਨਾਂ ਦੇ ਵਿੱਚ 3 ਜਹਾਜ਼ ਆਪਾਂ ਕਹੀਏ ਤਾਂ ਡਿਪੋਰਟ ਹੋ ਕੇ ਆ ਚੁੱਕੇ ਨੇ ਔਰ ਕੋਈ ਅਜਿਹਾ ਸੂਬਾ ਨਹੀਂ ਹੈ ਜਿੱਥੋਂ ਦੇ ਲੋਕ ਭਾਰਤ ਦੇ ਵਿੱਚ ਜਿਹੜੇ ਵਾਪਸ ਨਾ ਜਾ ਰਹੇ ਹੋਣ। ਲੱਖਾਂ ਰੁਪਇਆ, ਕਰੋੜਾਂ ਰੁਪਇਆ ਲਾ ਕੇ ਲੋਕ ਹੁਣ ਬਰਬਾਦੀ ਦੀ ਕਗਾਰ ਤੇ ਖੜੇ ਨੇ। ਏਜੰਟਾਂ ਦਾ ਕਿੰਨਾ ਕੁ ਵਾਕਈ ਕਸੂਰ ਹੈਗਾ, ਲੋਕ ਕਿੰਨੇ ਕੁ ਜ਼ਿੰਮੇਵਾਰ ਨੇ ਤੇ ਸਰਕਾਰਾਂ ਇਹਦੇ 'ਚ ਕੀ ਕਰ ਸਕਦੀਆਂ ਨੇ, ਇਸ ਵਿਸ਼ੇ ਤੇ ਗੱਲ ਕਰਾਂਗੇ। NRI ਮਾਮਲਿਆਂ ਦੇ ਮਾਹਿਰ ਵਕੀਲ ਸੁਨੀਲ ਮੱਲਣ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੱਲਣ ਸਾਹਿਬ, ਸੋ ਮੱਲਣ ਸਾਹਿਬ, ਤੁਸੀਂ ਵੀ ਦੇਖ ਰਹੇ ਹੋ 2-3 ਦਿਨ ਤੋਂ, ਕੱਲ ਵੀ 2 ਜਹਾਜ਼ ਆਏ ਨੇ ਐਤਵਾਰ ਵਾਲੇ ਦਿਨ ਤੇ ਹੱਥਕੜੀਆਂ ਲਾ ਕੇ ਆ ਰਹੇ ਹੈਗੇ ਨੇ। ਪੰਜਾਬ ਦੀ ਗਿਣਤੀ ਜ਼ਿਆਦਾ ਹੀ ਨਿਕਲ ਰਹੀ ਹੈ ਉਹਨਾਂ 'ਚ। ਕੀ ਸੋਚਦੇ ਹੋ ਕਿ ਇਹ ਜਿਹੜੀ ਡਿਪੋਰਟੇਸ਼ਨ ਸ਼ੁਰੂ ਹੋਈ ਹੈ, ਵਾਕਈ ਸਿੱਧੇ ਤੌਰ ਤੇ ਏਜੰਟਾਂ ਦਾ ਕਸੂਰ ਹੈ, ਲੋਕ ਖੁਦ ਵੀ ਜ਼ਿੰਮੇਵਾਰ ਨੇ?
ਲੋਕ ਖੁਦ ਜ਼ਿੰਮੇਦਾਰ ਨੇ ਭਾਜੀ। ਏਜੰਟ ਨੇ ਕੋਈ ਬੋਰਡ ਲਾ ਕੇ ਕਿਸੇ ਨੂੰ ਸੱਦਿਆ ਨਹੀਂ ਸੀ। ਮੇਰਾ ਲਾਲਚ ਸੀ, ਮੈਂ ਏਜੰਟ ਕੋਲ ਗਿਆ, ਉਹਨੂੰ ਆਪਣੇ ਮਾਂ-ਬਾਪ ਦੇ ਗਲ 'ਚ ਜਿਹੜਾ ਅੰਗੂਠਾ ਦੇ ਕੇ ਉਹਦੀ ਪੈਲੀ ਵਿਕਾਈ ਸੀ, ਉਹ ਵੇਚ ਕੇ ਮੈਂ ਬਾਹਰ ਗਿਆ। ਬਾਹਰ ਵੀ ਮੈਂ ਇਲੀਗਲ ਤਰੀਕੇ ਨਾਲ ਗਿਆ, ਚਾਹੇ DUNKEY ਲਵਾਈ ਹੈ, ਕੁਝ ਵੀ ਕੀਤਾ। USA ਦਾ ਐਕਟ ਹੈ, ਮੈਂ ਪੜ੍ਹ ਕੇ ਸੁਣਾਉਣਾ, Immigration and Nationality Act, INA ਕਹਿੰਦੇ ਆ। ਉਹਦੇ ਤਹਿਤ ਜਿਹੜੀਆਂ ਵੀ ਸ਼ਰਤਾਂ ਨੇ ਉਹਨੂੰ ਆਪਾਂ ਡਿਸਓਬੇ ਕੀਤਾ, ਉਹਦੇ ਤੇ ਆਪਾਂ ਕ੍ਰਾਈਮ ਕੀਤਾ। ਤੇ ਜਿਹੜੇ ਬੰਦੇ ਨੇ ਵੀ ਇਲੀਗਲ ਐਂਟਰੀ ਕੀਤੀ ਹੈ, ਸ਼ਰੇਆਮ ਲਿਖਿਆ ਉਹਨਾਂ ਨੇ ਵੀ ਜਿਹੜਾ ਬੰਦਾ ਇਲੀਗਲੀ ਅਬਰੋਡ ਗਿਆ ਔਰ ਉੱਥੇ ਰਹਿ ਰਿਹਾ ਤੇ ਉਹ ਬੰਦਾ ਡੀਪੋਰਟ ਕੀਤਾ ਜਾ ਸਕਦਾ, ਕਿਉਂਕਿ ਜਿਹਦੀ ਕੋਈ ਆਇਡੈਂਟੀਟੀ ਨਹੀਂ ਹੈ ਜਾਂ ਜਿੰਨੇ ਜਿਹੜੀ ਐਂਟਰੀ ਕੀਤੀ ਸੀ ਉਹ ਐਂਟਰੀ ਪ੍ਰੋਪਰ ਨਹੀਂ ਹੈ ਫੋਰਨ ਦੇ ਮੁਲਕ 'ਚ। ਈਵਨ ਇੰਡੀਆ 'ਚ ਵੀ ਜਿਹੜੇ ਰੋਹਿੰਗਿਆ ਮੁਸਲਮਾਨ ਆਏ ਨੇ, ਉਹਨਾਂ ਵਾਸਤੇ ਸਾਡੀ ਸਰਕਾਰ ਕਿੱਦਣ ਜਾਗੇਗੀ, ਉਹ ਵੇਖਣ ਵਾਲੀ ਜ਼ਿਆਦਾ ਗੱਲ ਹੈ। ਉਹ ਲੋਕ ਵੀ ਇਲੀਗਲ ਐਂਟਰੀ ਕਰਕੇ ਆਏ ਨੇ ਤੇ ਸ਼ਿਮਲੇ ਤੱਕ ਵੀ ਪਹੁੰਚ ਚੁੱਕੇ ਨੇ।
ਅੱਛਾ, ਹੁਣ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਆ, ਆਪਣਾ ਸਰਕਾਰਾਂ ਨੂੰ ਲੋਕ ਦੋਸ਼ ਦੇ ਰਹੇ ਨੇ ਕਿ ਸਰਕਾਰਾਂ ਨੇ ਸਾਨੂੰ ਕੋਈ ਰੋਜ਼ਗਾਰ ਨਹੀਂ ਦਿੱਤੇ ਸੀਗੇ, ਸਰਕਾਰਾਂ ਹੁਣ ਏਜੰਟਾਂ ਨੂੰ ਵੈਰੀਫਿਕੇਸ਼ਨ ਨਹੀਂ ਕਰਦੀਆਂ। ਇਹ ਨਹੀਂ ਉਹ ਦੇਖਦੇ ਕਿ ਤੁਸੀਂ ਘੱਟ ਪੜ੍ਹੇ ਲਿਖੇ ਹੋ, ਤੁਹਾਡੇ ਅੱਜ ਕੋਈ ਟੈਕਨੀਕਲ ਸਕਿੱਲ ਨਹੀਂ ਹੈਗਾ। ਸਰਕਾਰਾਂ ਦਾ ਰੋਲ ਮੰਨਦੇ ਹੋ ਕਿ ਏਜੰਟ ਸਿੱਧੇ ਤੌਰ ਤੇ ਕਹਿੰਦੇ ਏਜੰਟਾਂ ਦੇ ਖਿਲਾਫ ਪਰਚੇ ਦਰਜ ਕਰੋ ਜੀ, ਸਾਡਾ ਪੈਸਾ ਵਾਪਸ ਕਰਾਓ? ਇਹ ਲੀਗਲੀ ਕਿੰਨਾ ਕੁ ਤੁਹਾਨੂੰ ਸੌਖਾ ਲੱਗਦਾ?
ਭਾਜੀ, ਮੇਰੀ ਗੱਲ ਸੁਣੋ, ਮੈਂ ਤੇ ਇਹੋ ਜਿਹੇ ਲੋਕ ਵੇਖਿਆ ਕਿ MBBS ਦੀ ਡਿਗਰੀ ਲੈ ਕੇ ਵੀ ਕਿਸੇ ਦੁਕਾਨ ਚਲਾਉਂਦੇ ਪਏ ਨੇ, ਮੈਂ PhD ਕਰਕੇ ਕਿਸੇ ਥਾਂ ਤੇ ਨੌਕਰੀ ਕਰਦੇ ਵੇਖਣੇ। ਅੱਜ ਸਰਕਾਰੀ ਜਿਹੜੀ ਪੀਅਨ ਦੀ ਪੋਸਟ ਨਿਕਲਦੀ ਹੈ, ਉਹਦੇ 'ਚ MA, double MA, graduate, double graduate, post graduate ਲੋਕ ਪੀਅਨ ਦੀ ਪੋਸਟ ਵਾਸਤੇ ਸਰਕਾਰੀ ਵਾਸਤੇ ਅਪਲਾਈ ਕਰਦੇ ਨੇ। It means ਕਿ ਜਿਹੜੀ ਤੁਸੀਂ ਕੁਆਲੀਫਿਕੇਸ਼ਨ ਲਈ ਹੈ, ਸਾਡੇ ਬਜ਼ੁਰਗ ਕਹਿੰਦੇ ਸੀ ਕਿ ਕੀ ਛੋਲੇ ਦੇ ਕੇ ਪਾਸ ਹੋਇਆ। ਮੈਨੂੰ ਲੱਗਦਾ ਕਿਤੇ ਨਾ ਕਿਤੇ ਤੁਹਾਡੇ ਆਪਣੇ ਕੰਪੀਟੈਂਸ 'ਚ ਕਮੀ ਹੈ, ਜਿਸ ਕਰਕੇ ਤੁਹਾਨੂੰ ਨੌਕਰੀ ਨਹੀਂ ਮਿਲੀ। ਜੇ ਮੈਂ ਆਪਣੀ ਉਦਾਹਰਨ ਦੇ ਦਾਂ, ਮੈਂ ਇੰਜੀਨੀਅਰ ਗ੍ਰੈਜੂਏਟ ਸੀ, ਮੇਰੇ ਤੇ ਵਖਤਾ ਪਿਆ ਤੇ ਮੈਂ ਵਕੀਲ ਬਣ ਗਿਆ ਤੇ ਵਕੀਲ ਦੀ ਵਕਾਲਤ ਵੀ ਮੇਰੀ ਚੱਲ ਗਈ। ਕਾਰਨ ਹੈ ਕਿ ਅਸੀਂ ਕੰਮ 'ਚ ਮਿਹਨਤ ਕਰਦੇ ਹਾਂ, ਜੇ ਕੰਮ ਫੜਦੇ ਹਾਂ ਤੇ ਉਹਦੇ ਪਿੱਛੇ ਪਹਿਰਾ ਦਿੰਦੇ ਹਾਂ। ਐਵੇਂ ਨਹੀਂ ਮੇਰੇ ਕੋਲ ਜ਼ਿਆਦਾਤਰ 90% NRI client ਆਉਂਦੇ ਨੇ।
ਇੱਕ ਚੀਜ਼ ਹੋਰ ਆਪਾਂ ਦੇਖੀਏ, ਤੁਹਾਡੇ ਕੋਲ ਲੋਕ ਆਉਂਦੇ ਹੋਣੇ ਕਿ ਜੀ ਸਾਨੂੰ ਵੀ ਚਲੋ ਬਾਹਰ ਭਿਜਵਾ ਦਿਓ, ਇੱਕ ਨੰਬਰ 'ਚ ਵੀ ਭਿਜਵਾ ਦਿਓ, ਅਸੀਂ ਇਹ ਪੜ੍ਹੇ ਲਿਖੇ ਹਾਂ, ਸਾਡੀ ਕੁਆਲੀਫਿਕੇਸ਼ਨ ਹੈ, ਕੋਈ 60 ਲੱਖ, 70 ਲੱਖ, ਕਰੋੜ ਕਰੋੜ, ਸਵਾ ਕਰੋੜ ਕਰੋੜ, ਇੰਨੀ ਜਿਹੜੀ ਹਿਊਜ ਅਮਾਉਂਟ ਏਜੰਟਾਂ ਨੇ ਲਿੱਤੀ ਹੋਈ ਹੈ, ਉਹ ਕਿਸ ਤਰ੍ਹਾਂ ਸਾਰੀ ਯੂਜ਼ ਹੁੰਦੀ ਹੈ ਇਹਦੇ 'ਚ?
ਹਾਂ, ਉਹ ਦੱਸਦਾ ਤੁਹਾਨੂੰ, ਜਿਹੜਾ ਤੇ ਬੰਦਾ ਸਾਡੇ ਕੋਲ ਆਉਂਦਾ, ਮੰਨ ਲਓ ਮੇਰੇ ਕੋਲ ਵੀ ਆਉਂਦਾ ਕਿ ਮੱਲਨ ਸਾਹਿਬ ਦੱਸੋ, ਲਾਅ 'ਚ ਜੇ ਪ੍ਰੋਵੀਜ਼ਨ ਹੁੰਦੀ ਹੈ, ਅਸੀਂ ਉਹਦੇ ਬਿਲਕੁਲ ਜੈਨੂਅਨ ਡਾਕੂਮੈਂਟ ਲੈਂਦੇ ਹਾਂ, ਉਹਨੂੰ ਸਮਝਾਉਂਦੇ ਹਾਂ ਕਿ ਅਸੀਂ ਨਹੀਂ ਵੀਜ਼ਾ ਉਹਦਾ ਅਪਲਾਈ ਕਰਦੇ, ਅਸੀਂ ਵੀਜ਼ੇ ਦਾ ਵਵਾ ਵੀ ਨਹੀਂ ਪੜ੍ਹਦੇ। ਹਾਂ, ਪਰ ਅਸੀਂ ਲੀਗਲੀ ਉਹਦੇ ਡਾਕੂਮੈਂਟ ਦੀ ਵੈਰੀਫਿਕੇਸ਼ਨ ਕਰਨਾ ਕੰਮ ਹੈ ਸਾਡਾ ਕਿ ਉਹਨੂੰ ਸਮਝਾਉਣਾ। ਸੈਕਿੰਡ ਕਿ ਜਿਹੜਾ ਵੀਜ਼ਾ ਅਫਸਰ ਹੈ ਜਾਂ ਜਿਹਨੇ ਵੀ ਤੁਹਾਡੀ ਫਾਈਲ ਵੇਖਣੀ ਹੈ, ਉਹਨੇ ਕਿਸ ਨਜ਼ਰੀਏ ਨਾਲ ਤੁਹਾਡੀ ਫਾਈਲ ਨੂੰ ਵੇਖਣੀ। ਜਿਵੇਂ ਜੱਜ ਸਾਹਿਬ ਵੀ ਸਾਡੀ ਫਾਈਲ ਵੇਖਣਗੇ ਤੇ ਅਸੀਂ ਦੱਸਣਾ ਹੋਏਗਾ ਨਾ ਕਿ ਸਾਡਾ ਪਿੰਚਿੰਗ ਪੁਆਇੰਟ ਕਿਹੜਾ, ਸਾਡਾ ਲਿਊਰਿੰਗ ਪੁਆਇੰਟ ਕਿਹੜਾ, ਕਿਹਦੇ ਤੇ ਅਸੀਂ ਪ੍ਰੈਸ ਕਰਨਾ ਤੇ ਆਪਣੀ ਵੀਜ਼ਾ ਲਵਾਉਣਾ। ਮੈਂ ਆਪਣੀ ਗੱਲ ਦੱਸਦਾ, ਮੇਰਾ ਪ੍ਰੋਫਾਈਲ ਠੀਕ ਹੈ, ਤੁਸੀਂ ਜਾਣਦੇ ਹੋ, ਲੱਖਾਂ ਦੀ ਤਾਦਾਦ 'ਚ ਦੁਨੀਆ ਜਾਣਦੀ ਹੈ। ਮੈਂ ਕੈਨੇਡਾ ਦਾ ਵੀਜ਼ਾ ਅਪਲਾਈ ਕੀਤਾ, ਮੈਨੂੰ 10 ਸਾਲ ਦਾ ਵੀਜ਼ਾ ਮਿਲਿਆ till the validity of my passport, 8 ਸਾਲ ਬਣਦੇ ਆ। ਫਿਰ ਮੈਂ US ਦਾ ਵੀਜ਼ਾ ਅਪਲਾਈ ਕੀਤਾ, ਮੈਨੂੰ US ਨੇ ਵੀਜ਼ਾ ਦਿੱਤਾ 10 ਸਾਲ ਦਾ, 2033 ਤੱਕ, ਪਾਸਪੋਰਟ ਦੀ ਵੈਲਿਡਿਟੀ ਤੋਂ ਬਾਅਦ ਤੱਕ। ਮੈਂ ਉਸ ਤੋਂ ਬਾਅਦ ਇੰਗਲੈਂਡ ਦਾ ਅਪਲਾਈ ਕੀਤਾ, ਕਨਫਰਮ ਸਪਾਂਸਰਸ਼ਿਪ, ਕਨਫਰਮ ਸਾਰੇ ਡਾਕੂਮੈਂਟ ਓਰੀਜਨਲ, ਮੇਰਾ ਵੀਜ਼ਾ ਰਿਜੈਕਟ ਹੋਇਆ।
ਉਹ ਵਜ੍ਹਾ?
ਵਜ੍ਹਾ ਬਸ ਕਹਿੰਦੇ ਤੁਸੀਂ ਵਾਪਸ ਨਹੀਂ ਆਉਣਾ। ਹੁਣ ਦੱਸੋ, ਇਹ ਗਲਤੀ ਹੁਣ ਮੇਰੇ ਵਰਗੇ ਪ੍ਰੋਫਾਈਲ ਤੇ ਜਿਹਦੀ ਸੋਸ਼ਲ ਸਟੈਂਡਿੰਗ ਹੈ, ਜਿਹਦੀ ਲੀਗਲ ਸਟੈਂਡਿੰਗ ਹੈ, ਜਿਹਦੀ ਟੈਕਨੀਕਲ ਸਟੈਂਡਿੰਗ ਹੈ, ਫਾਈਨੈਂਸ਼ੀਅਲ ਵੀ ਰੱਬ ਦੀ ਦਇਆ ਨਾਲ ਬੜੀ ਖੁੱਲ੍ਹੀ ਡੁੱਲੀ ਹੈ, ਕੋਈ ਇਹੋ ਜਿਹੀ ਗਰੀਬੀ ਰੋਣ ਪਿੱਟਣ ਵਾਲਾ ਕੋਈ ਕੰਮ ਉਹ ਵੀ ਬਸ ਕਰਤਾ।
ਅੱਛਾ, ਫਾਈਨੈਂਸ਼ੀਅਲ ਵੀ ਹੈ, ਉਸ ਤੇ ਵੀ ਕੁਐਸਚਨ ਮਾਰਕ ਲਾਤੇ ਆ।
ਮੇਰੀ ਜਿਹੜੀ ਪ੍ਰਾਪਰਟੀ ਵੈਲਿਊਏਸ਼ਨ ਹੋਈ ਆ, ਉਹ ਕਰੋੜਾਂ 'ਚ ਹੋਈ ਹੈ, ਕੋਈ ਸੈਂਕੜਿਆਂ 'ਚ ਨਹੀਂ ਹੋਈ। ਜਿਹੜੀ ਮੇਰੀ ਮਾਂ ਪਿਓ ਤੋਂ ਲੈ ਕੇ ਹੁਣ ਤੱਕ ਮੇਰੀ ਪ੍ਰਾਪਰਟੀ ਬਣੀ ਹੈ, ਮੈਂ ਸਾਰੀ ਦਿਖਾਈ ਕਿ ਮੇਰੀਆਂ ਜੜ੍ਹਾਂ ਨੇ ਇੱਥੇ।
ਮੈਂ ਜਾਣਾ ਹੈ ਘੁੰਮਣ ਫਿਰਨ, ਐਕਸਪਲੋਰ ਕਰਨਾ, ਮੈਂ ਵਾਪਸ ਆਉਣਾ, ਪਰ ਫਿਰ ਵੀ ਵੀਜ਼ਾ ਰਿਜੈਕਟ ਹੋਇਆ।
ਤੁਸੀਂ ਕੈਨੇਡਾ 'ਚ ਨਹੀਂ ਮਤਲਬ ਜਾ ਸਕਦੇ ਉਹ?
ਨਹੀਂ, ਇੰਗਲੈਂਡ।
ਹਾਂ, England, sorry.
ਫਿਰ ਮੈਂ ਰਿਪੀਟ ਅਪਲਾਈ ਕੀਤਾ, ਫਿਰ ਮੈਨੂੰ ਦਿੱਤਾ। ਅੱਛਾ, ਫਿਰ ਅੱਗੇ ਮੈਂ ਇਧਰ ਗੱਲ ਵੇਖੋ, ਮੈਂ ਇੰਗਲੈਂਡ ਦਾ ਵੀਜ਼ਾ ਜਦੋਂ ਮੈਨੂੰ ਮਿਲ ਗਿਆ, ਮੈਂ ਕਨਫਰਮ ਟਿਕਟ ਸਾਰਾ ਕੁਝ ਦਿਖਾਉਣ ਤੋਂ ਬਾਅਦ ਮੈਂ ਸਵਿਟਜ਼ਰਲੈਂਡ ਅਪਲਾਈ ਕੀਤਾ ਕਿ ਵਿੱਚੋਂ ਮੈਂ 5 ਦਿਨ ਲਈ ਜ਼ੁਰਿਕ ਜਾਣਾ, ਆਹ ਮੇਰਾ ਇੰਸ਼ੋਰੈਂਸ ਹੈ। ਮੈਂ ਮਤਲਬ ਆਲਮੋਸਟ ਲੱਖ ਯੂਰੋ ਦੀ ਆਪਣੀ ਫੈਮਿਲੀ ਦੀ, ਮੈਂ ਫੈਮਿਲੀ ਨਾਲ ਜਾ ਰਿਹਾ, ਲੱਖ ਯੂਰੋ ਦੀ ਇੰਸ਼ੋਰੈਂਸ ਕਰਾਈ, ਓਰੀਜਨਲ ਪੈਸੇ ਭਰੇ, ਟਿਕਟਾਂ ਲਈਆਂ, ਸਭ ਕੁਝ ਲਿਆ, ਤੇ ਉਹਨਾਂ ਨੇ ਮੇਰੀ ਸਵਿਟਜ਼ਰਲੈਂਡ ਨੇ ਨਾ ਕਰਤੀ, ਕਹਿੰਦੇ ਤੁਸੀਂ ਵਾਪਸ ਨਹੀਂ ਆਉਣਾ।
ਅੱਛਾ, ਇੱਕ ਚੀਜ਼ ਹੋਰ ਹੈ ਜਿਹੜੀ
ਸੋ ਜਿਹੜੀ ਕੈਲਕੂਲੇਸ਼ਨ ਹੈ, ਇਹ ਕਿਹੜੇ ਅਫਸਰ ਕੋਲ ਫਾਈਲ ਗਈ ਉਹਦੇ ਤੇ ਨਿਰਭਰ ਕਰਦਾ, ਜੇ ਆਰਟੀਫਿਸ਼ੀਅਲ ਇੰਟੈਲੀਜੈਂਸ ਕੋਲ ਗਈ ਉਹਦੇ ਤੇ ਨਿਰਭਰ ਕਰਦਾ। ਫਿਰ ਮੇਰੀ ਜਿਹੜੀ ਅਗਲੀ ਜਿਹੜਾ ਖਤਰਨਾਕ ਕੰਮ ਹੁੰਦਾ, that is on the immigration. ਜਿਹੜੀ ਫੋਰਨ 'ਚ ਜਾਂਦੇ ਆ, ਤੁਹਾਡੀ ਇਮੀਗ੍ਰੇਸ਼ਨ, ਉੱਧਰ ਦੀ ਇਮੀਗ੍ਰੇਸ਼ਨ ਪੁੱਛਦੀ ਹੈ ਤੁਹਾਨੂੰ ਸਵਾਲ। ਤੇ ਮੈਂ ਕੁਦਰਤੀ ਜਿਹੜੀ ਲਾਈਨ 'ਚ ਵੜਿਆ ਤੇ ਉੱਥੇ ਖਾਲੀ ਸੀ, ਜਾਂਦਿਆਂ ਸਾਹਮਣੇ ਪੰਜਾਬੀ ਕੁੜੀ ਬੈਠੀ ਸੀ। ਉਹਨੇ ਮੇਰੇ ਨਾਲ ਪਹਿਲਾਂ ਇੰਗਲਿਸ਼ ਗੱਲ ਕੀਤੀ ਸ਼ੁਰੂ। ਮੈਂ ਕਿਹਾ, "You can talk to me in Punjabi also, I am also Punjabi." ਤੇ ਕਹਿੰਦੀ, ਕੀ ਪਰਪਸ ਹੈ ਤੁਹਾਡਾ, ਕਿੱਥੇ ਕੋ ਰਹਿਣਾ ਜੇ, ਕਿੱਦਣ ਵਾਪਸ ਜਾਣਾ ਜੇ? ਮੇਰੀ ਬੇਟੀ ਨਾਲ ਸੀ। ਉਹਨੇ ਤਿੰਨ ਸਵਾਲ ਪੁੱਛੇ, ਪ੍ਰੋਫਾਈਲ ਦੇਖਿਆ, ਮੈਂ ਦੱਸ ਕਾਰਡ ਦਿਖਾਇਆ ਆਪਣਾ ਵੀ ਲਾਇਰ ਆ ਮੈਂ, ਇੰਡੀਆ ਸੋਲੀਸਿਟਰ ਆ। ਉਹਨੇ ਇੱਕ ਸਕਿੰਟ ਨਹੀਂ ਲਾਇਆ, ਜਦ ਕਿ ਮੈਨੂੰ ਲੱਗਦਾ ਸੀ ਵੀ 2 ਤੋਂ 2.5 ਘੰਟੇ ਲੱਗਣਗੇ ਉੱਥੇ ਲਾਈਨ 'ਚ ਖਲੋ ਕੇ। ਸੋ ਉਹਨਾਂ ਨੇ ਇੱਕ ਮਿੰਟ 'ਚ ਕੱਢਤਾ। ਗੱਲ ਇਹ ਹੈ ਕਿ ਦੇਖੋ, ਪਰਪਸ ਕਲੀਅਰ ਹੋਵੇ, ਸਭ ਕੁਝ ਕਲੀਅਰ ਹੋਵੇ, ਤਾਂ ਵੀ ਵੀਜ਼ੇ ਇਹੋ ਜਿਹੇ ਕੰਟਰੀ ਔਖਾ ਕਿਉਂ ਦਿੰਦੇ ਨੇ ਕਿ ਕੋਈ ਉਸ ਵੀਜ਼ੇ ਨੂੰ ਮਿਸਯੂਜ਼ ਨਾ ਕਰੇ।
ਅੱਛਾ, ਇੱਕ ਸਵਾਲ ਮੈਂ ਇੱਥੇ ਆ ਰਿਹਾ ਵੀ ਜਿਹੜੀ ਫਿਗਰਾਂ ਸਾਹਮਣੇ ਆ ਰਹੀਆਂ ਨੇ, ਇਹ ਏਜੰਟ ਕੀ ਕਹਿ ਕੇ ਲੈਂਦੇ ਨੇ, ਮਤਲਬ ਕਰੋੜਾਂ ਰੁਪਏ ਵੀ ਜਿਹੜੇ ਹੈਗੇ ਨੇ?
ਹਾਂ, ਕਰੋੜ ਰੁਪਇਆ। ਦੇਖੋ, ਜਿਹੜੇ ਬੰਦੇ ਨੇ ਇਲੀਗਲ ਐਂਟਰੀ ਕਰਨੀ ਹੁੰਦੀ, ਮੈਂ ਤੁਹਾਨੂੰ ਇੱਕ ਆਪਣੇ ਜਿਹੜਾ ਇੱਕ ਮੇਰੇ ਕੋਲ ਵੀ ਏਜੰਟ ਆਇਆ ਸੀ, ਉਹਦੀ ਵੀ ਕਹਾਣੀ ਸੁਣਾਉਣਾ। ਉਹ ਕੀ ਕਰਦਾ ਸੀ ਵੀ ਇਹ ਜਿੰਨੇ ਵੀ ਪੈਸੇ ਲੈਂਦਾ ਸੀ, ABC amount, ਇੱਥੋਂ ਉਹ ਸਰਦਾਰ ਬਲਜੀਤ ਸਿੰਘ ਮਰਵਾਹ ਦੇ ਓਰੀਜਨਲ ਪਾਸਪੋਰਟ ਤੇ ਤੁਹਾਨੂੰ ਟਰੈਵਲ ਕਰਾਏਗਾ ਕਿਸੇ ਵੀ ਅਫਰੀਕਾ ਦੇ ਕੰਟਰੀ, ਫੋਰ ਐਗਜ਼ਾਮਪਲ ਕੰਗੋ ਜਾਂ ਘਾਨਾ, ਇਹੋ ਜਿਹੇ ਕਿਸੇ ਕੰਟਰੀ 'ਚ ਜਿੱਥੇ ਵੀ ਉਹਦੀ ਸੈਟਿੰਗ ਹੈ, ਉੱਥੇ ਉਹ ਤੁਹਾਨੂੰ ਮਹੀਨਾ 2 ਮਹੀਨੇ ਰੱਖੇਗਾ। ਜਿੱਦਣ ਉੱਥੇ ਕੀ ਕਰਦੇ ਸੀ, ਉਹ 2 ਨੰਬਰ ਦਾ ਪਾਸਪੋਰਟ ਦਿੰਦੇ ਆ, ਉੱਤੇ ਫੋਟੋ ਵੀਜ਼ਾ ਲੱਗਾ ਹੁੰਦਾ, ਫੋਟੋ ਤੁਹਾਡੀ ਹੁੰਦੀ ਹੈ, ਤੇ ਜਿਹੜਾ ਵੀ ਇਮੀਗ੍ਰੇਸ਼ਨ ਵਾਲਾ ਬੰਦਾ ਉੱਥੋਂ ਜਿਹਨੇ ਤੁਹਾਨੂੰ ਬਾਹਰ ਕੱਢਣਾ, ਜਿਹੜਾ ਏਅਰਪੋਰਟ ਮੈਨੇਜਰ ਹੈ, ਜੋ ਵੀ ਜਿਹੜੀ ਵੀ ਸੈਟਿੰਗ ਕੀਤੀ ਹੈ, ਸਿੱਧਾ ਜਹਾਜ਼ ਦੇ ਅੰਦਰ ਤੱਕ ਬਿਠਾਉਣ ਦੀ ਉਹਨਾਂ ਦੀ ਗਰੰਟੀ ਹੁੰਦੀ ਹੈ। ਔਰ ਉਸ ਬੰਦੇ ਕੋਲ ਸਿਰਫ ਇੱਕ ਪਾਏ ਕੱਪੜੇ, ਉਸ ਤੋਂ ਇਲਾਵਾ ਉਹਦਾ ਪਾਸਪੋਰਟ, ਟਿਕਟ ਤੇ ਇੱਕ ਨੋਕੀਆ ਛੋਟਾ ਫੋਨ, ਉਹ 'ਚ ਸਿਮ ਪਈ ਹੁੰਦੀ ਅਮਰੀਕਾ ਦੀ, ਠੀਕ, simple phone.
Simple phone
ਉਹਨੂੰ ਸਮਝਾਇਆ ਜਾਂਦਾ ਵੀ ਜਦੋਂ ਤੂੰ ਜਾ ਕੇ ਉੱਥੇ ਉਤਰਨਾ, ਤੂੰ ਆਪਣਾ ਪਾਸਪੋਰਟ ਸਭ ਤੋਂ ਪਹਿਲਾਂ ਕਤਰ ਕਤਰ ਕੇ ਨਾ ਐਨ ਚੂਰਾ ਕਰਕੇ ਫਲੱਸ਼ 'ਚ ਸੁੱਟਣਾ, ਪੂਰੀ ਤਰ੍ਹਾਂ ਡਿਸਟਰੋਏ ਕਰਨਾ।
ਡਿਸਟਰੋਏ ਕਰਨਾ।
ਜੇ ਤੂੰ ਫੜੇਗਾ ਪਾਸਪੋਰਟ ਨਾ ਤੇ ਪਰਚਾ ਇੱਕ ਹੋਰ ਵਧੇਗਾ। ਤੇ ਫਿਰ ਉਸ ਤੋਂ ਬਾਅਦ ਤੂੰ ਆਪਣਾ ਫੋਨ ਵੀ ਸਾਨੂੰ ਫੋਨ ਕਰ ਦੇਣਾ, ਪਹੁੰਚ ਉਤਰ ਗਿਆ ਜੀ, ਉਹ ਵੀ ਸੁੱਟ ਸੁੱਟ ਦੇਣਾ, ਸਿਮ ਤੋੜ ਜਾਣੀ, ਖਾ ਲੈਣੀ ਭਾਵੇਂ। ਫਿਰ ਉਸ ਤੋਂ ਬਾਅਦ ਤੂੰ ਜਾਣਾ ਉੱਥੇ ਕਾਊਂਟਰ ਨੰਬਰ ਜਿਹੜਾ ਵੀ ਉਹ ਦੱਸਦੇ ਨੇ, ਉੱਥੇ ਜਾ ਕੇ ਇੰਝ ਹੱਥ ਖੜੇ ਕਰਕੇ ਅਸਾਈਲਮ ਅਸਾਈਲਮ ਬੋਲਣ ਲੱਗ ਪੈਣਾ। ਉਹ ਤੈਨੂੰ ਪੁੱਛਦੇ ਰਹਿਣ ਵੀ ਤੂੰ ਕਿੱਥੋਂ ਆਇਆ, ਕਿਹੜੇ ਪਾਸਿਓਂ ਆਇਆ, ਕਿਹੜੇ ਜਹਾਜ਼ 'ਚ ਆਇਆ, ਕੁਛ ਨਹੀਂ ਬੋਲਣਾ, ਠੀਕ। ਤੇ ਉੱਥੋਂ ਉਸ ਤੋਂ ਬਾਅਦ ਉਹ ਤੁਹਾਨੂੰ ਸਿੱਧਾ ਸਿੱਧਾ ਲੈ ਜਾਣਗੇ ਜਿਹੜਾ ਉਹਨਾਂ ਦਾ ਡਿਟੈਂਸ਼ਨ ਹੋਮਸ ਹੁੰਦੇ ਨੇ, ਉੱਥੇ ਪੂਰਾ ਮੈਡੀਕਲ ਹੋਏਗਾ, ਪੂਰਾ ਤੁਸੀਂ ਕੀ ਖਾਂਦੇ ਹੋ, ਕੀ ਪੀਂਦੇ ਹੋ, ਪੂਰੀ ਸੇਵਾ ਕਰਦੇ ਆ। ਫਿਰ ਤੇਰੀ ਉੱਥੇ 14 ਦਿਨ ਤੋਂ ਬਾਅਦ ਉੱਥੋਂ ਇੱਕ ਜ਼ਮਾਨਤ ਲੱਗ ਜਾਏਗੀ। ਉਹ ਲੋਕਲ ਵਕੀਲ ਲਾਏਗਾ, ਉਹ $4000 ਉਦੋਂ ਲੈਂਦਾ ਸੀ, ਹੁਣ ਪਤਾ ਨਹੀਂ ਕਿੰਨੇ ਲੈਂਦਾ, ਲੈ ਕੇ ਤੇ ਤੈਨੂੰ ਉੱਥੋਂ ਬਾਹਰ ਕੱਢ ਦੇਗਾ, ਉੱਥੇ ਤੈਨੂੰ ਵਰਕ ਪਰਮਿਟ ਮਿਲ ਜਾਏਗਾ। ਪਹਿਲਾਂ ਸੀਗਾ ਇਹ ਕੰਮ, ਤੇ ਜਦੋਂ ਤੁਸੀਂ ਅਸਾਈਲਮ ਲਾ ਲਈ, ਤੁਹਾਨੂੰ ਉੱਥੇ ਰਹਿ ਕੇ ਉਹ ਕੰਟਰੀ ਕਹਿੰਦਾ ਵੀ ਸਾਡੇ ਸਿਰ ਤੇ ਬੋਝ ਨਾ ਬਣਨੇ ਲੋਕ। ਅੱਛਾ, ਇਹ ਤੇ ਸੀ ਇੱਕ ਤਰੀਕਾ। ਦੂਜਾ ਤਰੀਕਾ ਹੈਗਾ ਕਿ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਲੰਘ ਕੇ ਜਾਣਾ, ਮੈਕਸੀਕੋ ਦੀਆਂ ਕੰਧਾਂ ਟੱਪਣੀਆਂ।
ਮੈਕਸੀਕੋ ਦੀ ਕੰਧ ਟੱਪ ਕੇ।
ਸੋ ਉਹ ਵਾਲੇ ਰਸਤੇ ਵੀ ਹੈਗੇ ਨੇ ਵੀ ਉੱਥੋਂ ਪਹਿਲਾਂ ਬੋਟ 'ਚ ਜਾਣਾ। ਕਈ ਬੱਚੇ ਤੇ ਸਮੁੰਦਰਾਂ 'ਚ ਡਿੱਗ ਪੈਂਦੇ ਨੇ। ਇੱਕ ਬੋਟ ਦੀ ਕਪੈਸਿਟੀ 10 ਦੀ ਹੁੰਦੀ ਹੈ, ਉੱਥੇ 70-70 ਬੰਦੇ ਬਿਠਾਏ ਹੁੰਦੇ ਨੇ, ਬੋਟਾਂ ਰਸਤੇ ਡੁੱਬਦੀਆਂ ਨੇ। ਜਿਹੜੇ ਰੋਜ਼ ਦੇ ਜਾਣ ਵਾਲੇ, ਉਹਨਾਂ ਨੂੰ ਤੇ ਰਸਤਾ ਵੀ ਪਤਾ ਸਮੁੰਦਰ 'ਚ ਵੀ ਮੈਂ ਸੂਰਜ ਕਿੱਧਰ ਜਾ ਰਿਹਾ ਤੇ ਮੈਂ ਕਿਹੜੇ ਪਾਸੇ ਜਾਣਾ, ਉਹ ਤੇ ਘਰ ਆ ਜਾਂਦੇ ਨੇ, ਪਰ ਜਿਹੜਾ ਡੁੱਬ ਕੇ ਮਰ ਜਾਂਦਾ ਮਾਂ ਦਾ ਪੁੱਤ, ਉਹਦੀ ਕੋਈ ਗਿਣਤੀ ਨਹੀਂ ਹੁੰਦੀ।
ਹੁਣ ਇਹ ਵੀ ਤੁਸੀਂ ਅਸਾਈਲਮ ਦੀ ਗੱਲ ਕੀਤੀ, ਕਹਿੰਦੇ ਜਦੋਂ ਹੁਣ ਉੱਥੇ ਜਿਹੜੇ ਫੜੇ ਵੀ ਜਾ ਰਹੇ ਆ ਮੈਕਸੀਕੋ ਤੇ ਬਾਰਡਰ ਤੇ, ਤੇ ਅਮਰੀਕਨ ਜਿਹੜੀ ਆਫੀਸਰਸ ਨੇ ਉਸ ਪਹਿਲਾ ਸਵਾਲ ਇਹੀ ਪੁੱਛਦੇ ਨੇ, ਤੁਹਾਨੂੰ ਤੁਹਾਡੇ ਦੇਸ਼ 'ਚ, ਸੂਬੇ 'ਚ ਕੋਈ ਜਾਨ ਮਾਲ ਦਾ ਖਤਰਾ ਹੈ, ਤੁਸੀਂ ਅਸਾਈਲਮ ਕਿਉਂ ਲੈਣਾ ਚਾਹੁੰਦੇ ਹੋ? ਮਤਲਬ ਲੋਕਾਂ ਨੂੰ ਕੀ ਲੱਗਦਾ ਕਿ 2 ਨੰਬਰ ਰਾਹੀਂ ਜਾ ਕੇ ਸਾਡੀ 1 ਨੰਬਰ 'ਚ ਲਾਈਫ ਬਣ ਜਾਏਗੀ ਉੱਥੇ?
ਦੇਖੋ, ਮੈਂ ਤੁਹਾਨੂੰ ਇੱਕ ਬੜੀ ਵਧੀਆ ਗੱਲ ਦੱਸਾਂ। ਹੁਣ ਮੈਂ ਰੌਲਾ ਤੇ ਪਾਨਾ ਪਿਆ ਕਿ ਮੈਨੂੰ ਬਲਜੀਤ ਮਰਵਾਹਾ ਜੀ ਤੋਂ ਖਤਰਾ, ਸੁਨੀਲ ਮੱਲਨ ਡਰ ਰਿਹਾ, ਤੇ ਇੱਕ ਪਾਸੇ ਮੈਂ ਤੁਹਾਨੂੰ ਇੰਟਰਵਿਊ ਦੇ ਰਿਹਾ, ਤੇ ਸਾਹਮਣੇ ਜਨਤਾ ਪਾਗਲ ਥੋੜੀ ਹੈ। ਤੁਸੀਂ ਸਰਕਾਰ ਨੂੰ ਕਹਿ ਰਹੇ ਹੋ ਕਿ ਮੈਨੂੰ ਮੇਰੇ ਕੰਟਰੀ 'ਚ ਖਤਰਾ, ਉਹ ਕਹਿੰਦੇ ਖਤਰਾ ਕਿਹਦੇ ਤੋਂ ਹੈ? ਮੈਂ ਕਹਿੰਦਾ ਜੀ ਮੇਰੇ ਕੋਲ ਮਿਸਟਰ ਵਰੁਣ ਘੇਰਾ ਤੋਂ ਖਤਰਾ ਜਾਂ ਮਿਸਟਰ ਅਰਸ਼ ਕੁਮਰਾ ਤੋਂ ਖਤਰਾ। ਉਹ ਕਹਿੰਦਾ ਵੀ ਠੀਕ ਹੈ, ਉਹ ਅੰਮ੍ਰਿਤਸਰ ਰਹਿੰਦਾ, ਉਹ ਮੰਨ ਲਓ ਗੁਰਦਾਸਪੁਰ ਰਹਿੰਦਾ, ਤੇ ਤੂੰ ਚੰਡੀਗੜ੍ਹ ਰਹਿੰਦਾ, ਤੈਨੂੰ ਕਾਹਦਾ ਖਤਰਾ? ਤੇ ਜੇ ਮੰਨ ਲਓ ਇੱਕੋ ਸ਼ਹਿਰ 'ਚ ਵੀ ਰਹਿੰਦੇ ਹੋ ਤੇ ਤੁਸੀਂ ਸ਼ਹਿਰ ਬਦਲ ਲਓ, ਕੰਟਰੀ ਕਿਉਂ ਬਦਲਣਾ? ਇੱਥੇ ਸਾਡੇ ਪੰਜਾਬੀ ਭਰਾ ਗਲਤੀ ਕਰ ਚੁੱਕੇ ਨੇ। ਤੁਸੀਂ ਉੱਥੇ ਪੰਜਾਬ ਪੁਲਿਸ ਤੋਂ ਜਾਂ ਪੰਜਾਬ ਸਰਕਾਰ ਤੋਂ ਜਾਂ ਪੰਜਾਬ ਦੀ ਐਡਮਿਨਿਸਟ੍ਰੇਸ਼ਨ ਤੋਂ ਤੁਹਾਨੂੰ ਕੀ ਖਤਰਾ ਹੈ, ਤੁਸੀਂ ਉਹ ਦੱਸੋ ਕਿ ਮੈਨੂੰ ਇਹ ਖਤਰਾ ਪਿਆ ਸੀ, ਮੈਂ ADGP security ਨੂੰ ਅੱਜ ਚਿੱਠੀ ਲਿਖੀ ਸੀ ਤੇ ਉਹਨੇ ਮੇਰੇ ਤੇ ਕੋਈ ਐਕਸ਼ਨ ਨਹੀਂ। ਮੇਰੇ ਕੋਲ ਅੱਜ ਹੈਗਾ ਖਤਰਾ, ਮੈਨੂੰ ਖਤਰੇ ਦੇ ਬੜੇ ਮੇਲਾਂ ਆਈਆਂ ਨੇ, ਮੇਰੇ ਕੋਲ ਬੜਾ ਕੁਝ ਹੈਗਾ ਪ੍ਰੂਫ। ਮੈਂ ADGP security ਤੋਂ ਸਿਕਿਉਰਿਟੀ ਮੰਗੀ ਹੈ, ਫਿਰ ਮੈਂ ਪੀ ਬੋਰ ਜਿਹੜਾ ਹੁੰਦਾ ਪ੍ਰੋਹਿਬਿਟਡ ਬੋਰ ਦੀ ਬੰਦੂਕ ਗਨ ਮੰਗੀ ਹੈ, ਮੈਨੂੰ ਦਿਓ ਗਨ, ਮੈਂ ਸੋਫਿਸਟੀਕੇਟਿਡ ਵੈਪਨ ਰੱਖਣਾ ਆਪਣੇ ਕੋਲ। ਸੋ ਉਹ ਨਹੀਂ ਮਿਲ ਰਿਹਾ, ਤੇ ਮੇਰੇ ਵਰਗਾ ਬੰਦਾ ਜਾ ਕੇ ਕੱਲ੍ਹ ਨੂੰ ਕਹੇ ਕਿ ਦੇਖੋ ਆ ਮੈਨੂੰ ਖਤਰਾ ਜੀ, ਇਹਨਾਂ ਇਹਨਾਂ ਬੰਦਿਆਂ ਤੋਂ ਮੈਨੂੰ ਥ੍ਰੈਟ ਆਈ ਆ, ਆਹ ਰਿਕਾਰਡ ਉੱਥੇ ਬੋਲਦਾ, ਮੇਰੀ ਸਰਕਾਰ ਵੀ ਨਹੀਂ ਸੁਣ ਰਹੀ, ਮੇਰੀ ਪੁਲਿਸ ਪ੍ਰਸ਼ਾਸਨ ਵੀ ਨਹੀਂ ਸੁਣ ਰਿਹਾ, ਤੇ ਮੈਨੂੰ ਮੇਰੀ ਜਾਨ ਮਾਲ ਨੂੰ ਖਤਰਾ, ਡੈਫੀਨੇਟਲੀ ਉਹ ਕੰਮ ਹੋਏਗਾ। ਤੁਸੀਂ ਆਪ ਮਿਸਮੈਚ ਕਰਤਾ। ਤੁਸੀਂ ਕਹਿੰਦੇ ਹੋ ਨਾ ਸਰਕਾਰ ਤੋਂ ਖਤਰਾ, ਨਾ ਪੁਲਿਸ ਕੋਲ ਖਤਰਾ, ਨਾ ਕਿਸੇ ਹੋਰ ਇਹੋ ਜਿਹੀ ਸਰਕਾਰੀ ਏਜੰਸੀ ਤੋਂ ਖਤਰਾ। ਜੇ ਤੁਹਾਨੂੰ ਪ੍ਰਾਈਵੇਟ ਬੰਦੇ ਤੋਂ ਖਤਰਾ ਤੇ ਸ਼ਹਿਰ ਬਦਲ ਲਓ।
ਲੀਗਲ ਪੁਆਇੰਟ ਆਫ View ਨਾਲ ਤੁਸੀਂ ਕੀ ਕਹਿੰਦੇ?
ਇਹ ਗੱਲ ਹੈ।
ਤੁਸੀਂ ਏਜੰਟਾਂ ਨਾਲ ਖੜੇ ਹੋ, ਸਰਕਾਰਾਂ ਤੇ ਲੋਕ ਸੁੱਟ ਰਹੇ ਆ, ਸਰਕਾਰਾਂ ਨਾਲ ਖੜੇ ਹੋ ਕਿ ਜਿਹੜੇ ਡਿਪੋਰਟ ਹੋ ਕੇ ਵਾਪਸ ਆ ਗਏ ਉਹਨਾਂ ਨਾਲ ਖੜੇ ਹੋ? ਲੀਗਲ
ਮੈਂ ਭਾਜੀ ਸਰ ਲੀਗਲ ਤੌਰ ਤੇ ਸਰਕਾਰ ਨਾਲ ਖੜਾ,
ਏਜੰਟ ਨਾਲ ਵੀ ਖੜੇ ਹੋ?
ਨਾ ਏਜੰਟ ਨਾਲ ਬਿਲਕੁਲ ਨਹੀਂ ਖੜਾ।
ਏਜੰਟ ਤਾਂ ਦੱਸਦਾ ਹੋਣਾ ਨਾ ਕਿ ਤੂੰ DUNKEY ਰੂਟ ਤੇ ਜਾਏਂਗਾ, ਤੇਰੇ ਪੱਲੇ ਕੁਝ ਨਹੀਂ ਹੈ, ਤੈਨੂੰ ਇਦਾਂ ਭੇਜਾਂਗੇ।
ਭਾਜੀ ਨਹੀਂ, ਇਹ ਨਾ ਮੈਂ ਕਿਹਾ ਜੀ ਬਹੁਤ ਜ਼ਿਆਦਾ ਨਹੀਂ ਮਿਸਗਾਈਡ ਮੈਂ ਹੋਣ ਜਾਣਾ।
ਹਾਂ, ਮਿਸਗਾਈਡ ਕਰਦੇ ਏਜੰਟ ਆਪ?
ਯੈਸ, ਮੇਰੇ ਪੱਲੇ ਕੁਛ ਨਹੀਂ, 10ਵੀਂ ਮੇਰੇ ਕੋਲ ਪਾਸ ਨਹੀਂ ਹੋਈ। ਬਾਪੂ ਦਾ ਕਿੱਲਾ ਗਲ 'ਚ ਗੂਠਾ ਦੇ ਕੇ ਮੈਂ ਨਹੀਂ ਤਾਂ ਪੀਣ ਲੱਗਾ ਹੀ ਦਵਾਈ ਲੱਗਾ ਹੀ ਪੀਣ, ਮੇਰੇ ਤੇ ਦੇ ਦੇ ਪੈਲੀ ਵੇਚ ਦੇ, ਤੇ ਬਾਪੂ ਵਿਚਾਰੇ ਨੇ ਪੈਲੀ ਵੇਚ ਲਈ ਹੈ। ਉਹ ਪੈਸੇ ਨੋਟ ਹੀ ਕਾਗਜ਼ਾਂ ਦੇ। ਮੈਂ ਤੁਹਾਨੂੰ ਇੱਕ ਜੱਟ ਭਾਊ ਦੀ ਗੱਲ ਸੁਣਾਉਣਾ। ਉਹ ਵਿਚਾਰਾ ਵੇਖ ਭੋਲੇ ਹੁੰਦੇ ਨੇ ਕਈ ਥਾਵਾਂ 'ਚ, ਕਈ ਚੀਜ਼ਾਂ 'ਚ ਬੜੇ ਚਲਾਕ ਨੇ, ਪਰ ਕਈ ਭੋਲੇ ਨੇ।
ਇਨੋਸੈਂਟ ਵੀ ਹੈਗੇ ਆ।
ਹੁਣ 30 ਕੁ ਲੱਖ ਰੁਪਈਆ ਹੋਣਾ, ਉਹ ਕਿਤੇ ਪੇਮੈਂਟ ਕਰਨੀ ਸੀ। ਮੈਨੂੰ ਕਹਿੰਦਾ ਵਕੀਲ ਸਾਹਿਬ, ਨਾਲੇ ਵਕੀਲ ਸਾਹਿਬ ਕਹਿੰਦੇ ਨਾਲੇ ਤੂੰ ਕਹਿੰਦੇ ਆ ਵੀ ਵਕੀਲ ਸਾਹਿਬ ਤੂੰ ਮੇਰੇ ਨਾਲ ਚੱਲ, ਕਿ ਮੈਨੂੰ ਸਮਝ ਨਹੀਂ ਹੈਗੀ। ਤੇ ਮੈਂ ਚਲ ਗਿਆ ਨਾਲ, ਚਲੋ ਮੈਂ ਕਿਹਾ ਚੱਲ ਸ਼ਰੀਫ ਆਦਮੀ ਹੈ ਤੇ ਕਰਾ ਦਿੰਦੇ ਇਹਦਾ ਕੰਮ। ਅਸੀਂ ਚਲ ਗਏ ਉਹਦੇ ਜਿੱਥੇ ਵੀ ਪੇਮੈਂਟ ਕਰਨੀ ਸੀ ਚਲ ਗਏ, ਪੈਸੇ ਦਿੱਤੇ ਤੇ ਮੇਰੀ ਨਾ ਐਂ ਖਿੱਚੀ ਜਾਣ। ਮੈਂ ਕਿਹਾ ਹਾਂ। ਕਹਿੰਦਾ ਮੇਰਾ ਪਰਨਾ ਤੇ ਵਾਪਸ ਦਵਾ ਦੇ। ਪਰਨੇ 'ਚ ਬੰਨੇ ਸੀ ਪੈਸੇ। ਹੁਣ 30 ਲੱਖ ਰੁਪਈਆ ਦੇਤਾ, ਉਹਦੀ ਨਹੀਂ ਉਹਨੂੰ ਚਿੰਤਾ, ਉਹ ਪਰਨੇ ਦੀ ਚਿੰਤਾ ਜਿਹੜੇ ਪਰਨੇ 30 ਲੱਖ ਬੰਨ੍ਹ ਕੇ ਲਿਆਇਆ ਵਿਚਾਰਾ। ਹੁਣ ਦੇਖੋ ਭੋਲਾਪਨ ਹੀ ਹੈ ਨਾ ਕਿ ਉਹ 20 ਦਾ ਹੋਊ, ਨਹੀਂ 30 ਦਾ ਹੋਊ, 50 ਦਾ ਹੋਊ, 100 ਦਾ ਹੋਊ, ਉਹ 30 ਲੱਖ ਦੇ ਬਾਰੇ ਨਹੀਂ ਉਹਨੇ ਮੈਨੂੰ ਪੁੱਛਿਆ ਵੀ ਕਿਤੇ ਸਹੀ ਜਗ੍ਹਾ ਜਾਂਦੇ ਪਏ ਕਿ ਨਹੀਂ ਜਾਂਦੇ। ਕਹਿੰਦਾ ਮੇਰਾ ਪਰਨਾ ਵਾਪਸ ਦਵਾ ਦੇ।
ਅੱਛਾ, ਫਿਰ ਲੋਕਾਂ ਦਾ ਇੱਕ ਬੜੀ ਕਾਮਨ ਜਿਹੀ ਗੱਲ ਜੀ, ਰੋਜ਼ਗਾਰ ਨਹੀਂ ਹੈ, ਸੋਰਸ ਆਫ ਇਨਕਮ ਨਹੀਂ, ਅਸੀਂ ਤਾਂ ਛੱਡ ਕੇ ਜਾ ਰਹੇ ਹਾਂ ਪੰਜਾਬ ਨੂੰ, ਸਰਕਾਰ ਤੇ ਤੋਹਮਤਾਂ ਲਾ ਦੇਣੀਆਂ।
ਸਾਡੇ ਜਿਹੜੇ ਬਜ਼ੁਰਗ ਨੇ ਨਾ, ਉਹ ਇੱਕ ਗੱਲ ਕਹਿੰਦੇ ਹੁੰਦੇ ਸੀ, ਦੇਖੋ ਤਰਨਤਾਰਨ ਸਾਹਿਬ ਤੇ ਅੰਮ੍ਰਿਤਸਰ ਦੋ ਥਾਂ ਤੇ ਇੱਕ ਬਖਸ਼ ਹੈਗੀ ਆ, ਜਿਹਨੂੰ ਕੋਹੜ ਪਿਆ ਨਾ ਉੱਥੇ ਨਹਾ ਲਵੇ, ਚਾਹੇ ਤਰਨਤਾਰਨ ਨਹਾ ਲਵੇ, ਫਿਰ ਉਸ ਤੋਂ ਬਾਅਦ ਅੰਮ੍ਰਿਤਸਰ ਨਹਾ ਲਵੇ ਤੇ ਉਹ ਠੀਕ ਹੋ ਜਾਏਗਾ।
ਸੰਤੁਸ਼ਟ ਹੋ ਜਾਏਗਾ।
ਠੀਕ ਹੈ ਜੀ। ਤੇ ਉਹ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜਿਹੜੇ ਤਰਨਤਾਰਨ ਕੋਹੜੇ ਅੰਮ੍ਰਿਤਸਰ ਵੀ ਕੋਹੜੇ, ਜਿਨ੍ਹਾਂ ਦਾ ਕੋਹੜ ਦਿਮਾਗ ਚੋਂ ਨਹੀਂ ਨਿਕਲਣਾ ਨਾ, ਉਹ ਕੋਹੜੇ ਹੀ ਰਹਿਣੇ ਆ। ਸਰ ਕੰਮ ਤੇ ਇੱਥੇ ਵੀ ਨਹੀਂ ਹੈਗਾ, ਤੁਸੀਂ ਜਿਹੜੀ ਮਰਜ਼ੀ ਕਮਿਊਨਿਟੀ 'ਚ ਵੜ ਜਾਓ, ਕਿੰਨੇ ਪੱਤਰਕਾਰ ਵਿਹਲੇ ਤੁਰੇ ਫਿਰਦੇ, ਚਲੋ ਮੈਂ ਤੁਹਾਡੇ ਤੇ ਆਉਣਾ, ਕਿੰਨਾ ਕੈਮਰਾਮੈਨ ਵਿਹਲੇ ਤੁਰਿਆ ਫਿਰਦਾ, ਕੰਮ ਮੈਂ ਤੁਹਾਡੇ ਤੇ ਆਉਣਾ, ਉਹਨਾਂ ਨੂੰ ਹੁਨਰ ਹੀ ਨਹੀਂ ਹੈਗਾ ਕਿਹੜੀ ਚੀਜ਼ ਕਿਸ ਵੇਲੇ ਕਿਸ ਤਰ੍ਹਾਂ ਦੀ ਕੈਪਚਰ ਕਰਨੀ ਹੈ, ਕੀ ਆਊਟਪੁੱਟ ਦੇਣੀ ਹੈ, ਕਿਹੜਾ ਸਵਾਲ ਪੁੱਛਣਾ। ਸਿਰਫ ਮਾਈਕ ਹੱਥ 'ਚ ਫੜ ਕੇ ਪੱਤਰਕਾਰ ਥੋੜ੍ਹੀ ਬਣ ਜਾਣਾ। ਉਸ ਚੀਜ਼ ਨਾਲ ਕੜੀ ਨਾਲ ਜੁੜਨ ਵਾਲੀਆਂ ਚੀਜ਼ਾਂ ਕਿੱਥੋਂ ਲੱਭਣੀਆਂ ਨੇ, ਰਿਸਰਚ ਕੀ ਹੈ, ਔਰ ਫਿਰ ਕੰਟੈਂਟ ਪਬਲਿਕ ਤੱਕ ਪਹੁੰਚਾਉਣਾ ਕੀ ਹੈ। ਹੁਣ ਇਹੋ ਜਿਹੇ ਵੀ ਤੁਹਾਨੂੰ ਪਤਾ ਨਾ, ਜੈਸਮਿਨ ਸੈਂਡਲਸ ਤੇ ਮੈਂ ਕੇਸ ਕੀਤਾ ਹੁਣ, ਉਹ ਗੱਲ ਵੱਖਰੀ ਕਰਦੇ ਆ।
ਬਿਲਕੁਲ ਠੀਕ ਹੈ।
ਸੋ ਮੈਂ ਪਹਿਲਾਂ ਕਾਨੂੰਨ ਦੇ ਬਾਰੇ ਦੱਸਾਂ। ਕਹਿੰਦੇ ਜਿਹੜੇ ਪ੍ਰੋਵੀਜ਼ਨਸ ਨੇ INA, INA ਬਾਰੇ ਮੈਂ ਤੁਹਾਨੂੰ ਦੱਸਿਆ ਸੀ, INA is Immigration and Nationality Act INA। ਕਹਿੰਦਾ ਪ੍ਰੈਫਰੈਂਸ ਸਿਸਟਮ, ਕਹਿੰਦਾ ਪ੍ਰੈਫਰੈਂਸ ਸਿਸਟਮ ਦਿੱਤਾ ਗਿਆ ਪ੍ਰਾਇੋਰਟਾਈਜ਼ ਨੂੰ ਜਿਹੜੇ ਸਪੈਸੀਫਿਕ ਸਕਿੱਲ ਤੇ ਫੈਮਿਲੀ ਤੇ ਆਏ ਨੇ,
ਹੱਥ 'ਚ ਹੁਨਰ ਹੈ ਜਿਨ੍ਹਾਂ ਦੇ,
ਖੁਦ ਹੁਨਰ ਹੈ, ਜਲੇਬੀਆਂ ਤਲਣ ਦਾ ਹੁਨਰ ਹੈ ਤਾਂ ਵੀ ਤੁਸੀਂ ਜਿੰਦਾ ਹੋਗੇ ਉੱਥੇ, ਤੁਹਾਨੂੰ ਵੈਲਡਿੰਗ ਕਰਨ ਦਾ ਹੁਨਰ ਹੈ,
ਪੰਜਾਬੀ 'ਚ ਕਹੀਏ ਧੋਬੀ ਹੈ, ਕੋਈ ਕੁਝ ਕਰ ਸਕਦਾ, ਕੋਈ ਮੋਚੀ ਹੈ, ਕੋਈ ਮੋਚੀ ਹੈ, ਹਾਂ, ਕੋਈ ਨਾਈ ਹੈ, ਹਾਂ,
ਕੋਈ ਸਕਿੱਲ, ਮੋਚੀ ਹੈ, ਕੋਈ ਸਕਫ ਫੋਲਡਿੰਗ ਵਾਲਾ ਹੈ, ਕੋਈ ਨਾਈ ਹੈ, ਕੋਈ ਕੰਸਟਰਕਸ਼ਨ ਵਾਲਾ ਬੰਦਾ ਹੈ, ਕੋਈ ਤਰਖਾਣ ਹੈ, ਕੋਈ ਚੰਗੀ ਸਫਾਈ ਕਰਨ ਵਾਲਾ ਬੰਦਾ ਹੀ ਹੈ ਜਿਹਨੂੰ ਕੋਈ ਸਪੈਸੀਫਿਕ ਸਫਾਈ ਕਰਨੀ ਆਉਂਦੀ ਹੈ।
ਤਰਖਾਨ ਹੈ, ਹਾਂ,
ਹਾਂ ਠੀਕ ਹੈ, ਤੁਹਾਡੇ ਹੁਨਰ ਦਾ ਉੱਥੇ ਕੰਮ ਕਿੰਨਾ ਕਿੰਨਾ ਨਹੀਂ ਬਾਅਦ ਦੀ ਗੱਲ ਹੈ, ਪਰ ਹੁਨਰ ਵਾਲੇ ਦੀ ਤੇ ਬੜੀ ਕਦਰ ਹੈ ਔਰ ਬੜੇ ਪੈਸੇ ਹੈ, ਬੜੇ ਹੀ ਪੈਸੇ। ਮੈਂ ਲੰਡਨ ਗਿਆ ਤੇ ਲੰਡਨ ਦੀ ਹਰ ਬੱਸ ਦੇ ਪਿੱਛੇ ਲਿਖਿਆ ਸੀ, driver, you want to be driver, you want to be attendant, apply us.
ਉਹਦੀ ਕੁਆਲੀਫਿਕੇਸ਼ਨ ਹੈ, ਅਪਲਾਈ ਕਰੋ ਤੇ ਲੈ ਲਓ ਜੌਬ। ਉੱਥੇ ਪੁਲਿਸ 'ਚ ਭਰਤੀ ਹੋ ਸਕਦੇ ਹੋ ਤੁਸੀਂ ਇੱਕ ਕੁਆਲੀਫਿਕੇਸ਼ਨ ਤੇ ਇੱਕ ਆਪਣੀ ਸਿਟੀਜ਼ਨਸ਼ਿਪ ਵਾਸਤੇ। ਸੋ ਪ੍ਰੈਫਰੈਂਸ ਸਿਸਟਮ ਹੋ ਗਿਆ। ਐਕਸਕਲੂਜਨ ਕੀ ਨੇ? ਕਹਿੰਦਾ ground of exclusion and deportation include health related issues. ਜੇ ਤੁਸੀਂ ਕਿਸੇ ਵੀ ਸਪੈਸੀਫਿਕ ਬਿਮਾਰੀ ਤੋਂ ਜਾ ਰਹੇ ਹੋ, ਗਏ ਉੱਥੇ ਜਾਂ ਉੱਥੇ ਹੈਗੇ ਹੋ, ਤੁਹਾਡਾ ਇਲਾਜ ਚੱਲ ਰਿਹਾ, ਤੁਹਾਨੂੰ ਬਚਾਇਆ ਜਾ ਸਕਦਾ। ਪ੍ਰੈਜ਼ੀਡੈਂਸ਼ੀਅਲ ਅਥਾਰਟੀ ਹੈ ਸੈਕਸ਼ਨ 212 F 'ਚ INA ਦੇ, ਜਿਹਦੇ ਵਿੱਚ ਕੀ ਸਸਪੈਂਡ ਕਰ ਸਕਦਾ ਤੁਹਾਡੀ ਐਂਟਰੀ ਔਰ ਏਲੀਅਨਸ ਦੀ ਐਂਟਰੀ ਉੱਥੇ ਬੈਨ ਕੀਤੀ ਜਾ ਸਕਦੀ ਹੈ।
ਬਿਲਕੁਲ।
ਇਸੇ ਤਰ੍ਹਾਂ ਸਬਸੀਕੁਐਂਟ ਐਕਟ ਬੜੇ ਨੇ, ਸਿਗਨੀਫੀਕੈਂਟ ਅਮੈਂਡਮੈਂਟਸ ਦਿੱਤੀਆਂ ਨੇ ਉਹਨਾਂ ਨੇ। ਫਿਰ ਜਿਹੜਾ 1965 ਦਾ ਹਾਰਟ ਐਂਡ ਸੈਲਰ ਐਕਟ ਹੈ, ਉਹਦੇ ਵਿੱਚ ਪ੍ਰੋਵੀਜ਼ਨ ਦਿੱਤੀਆਂ ਨੇ। ਫਿਰ ਉਸ ਤੋਂ ਬਾਅਦ ਇਮੀਗ੍ਰੇਸ਼ਨ ਐਕਟ ਇਕੱਲਾ 1990 ਸੀ, ਜਿਹੜਾ INA ਤੋਂ ਬਾਅਦ ਫਿਰ ਇਮੀਗ੍ਰੇਸ਼ਨ ਦੀ ਲਿਮਿਟ ਕਰਦਾ ਵੀ ਅਸੀਂ ਇੱਕ ਸਾਲ 'ਚ ਜਾਂ ਇੱਕ ਪੀਰੀਅਡ 'ਚ ਕਿਹੋ ਜਿਹੇ, ਇੱਕ ਟ੍ਰੇਡ 'ਚ ਕਿਹੋ ਜਿਹੇ ਇਮੀਗ੍ਰੈਂਟ ਲੈ ਕੇ ਜਾਣੇ ਆ।
ਮਤਲਬ ਕੀ ਕਹੀਏ, ਲੋਕ ਜਾਣ ਬੁੱਝ ਕੇ ਲੁੱਟਣ ਜਾ ਰਹੇ, ਆਪਣੇ ਆਪ ਲੁੱਟ ਰਹੇ ਆ।
ਭਾਜੀ, ਅੱਜ ਇਜ਼ਰਾਈਲ 'ਚ ਨੌਕਰੀਆਂ ਨਿਕਲੀਆਂ, ਤੁਹਾਨੂੰ ਸਕੈਫੋਲਡਿੰਗ ਕਰਨੀ ਆਉਂਦੀ ਹੈ, ਤੁਹਾਡਾ 1 ਰੁਪਈਆ ਨਹੀਂ ਲੱਗਣਾ, ਤੁਹਾਡੀ ਸਿਕਿਉਰਿਟੀ ਲੱਗਣੀ ਸਿਰਫ 30,000 ਰੁਪਇਆ, ਜਿਹੜੀ ਤੁਹਾਨੂੰ ਉੱਥੇ ਪਹੁੰਚ ਕੇ 3 ਮਹੀਨੇ ਕੰਮ ਕਰਕੇ ਵਾਪਸ ਮੁੜ ਜਾਣੀ ਹੈ। ਸਰਕਾਰੀ ਤੌਰ ਤੇ ਬਾਹਰ ਜਾਓ, ਪਰ ਤੁਸੀਂ ਆਪਣਾ ਹੁਨਰ ਲੈ ਕੇ ਆਓ। ਤੁਹਾਡੀ ਕੁਆਲੀਫਿਕੇਸ਼ਨ 10ਵੀਂ ਪਾਸ ਚਾਹੀਦੀ ਹੈ ਤੇ 5 ਦਿਨ ਦਾ ਇੱਥੇ ਕੋਰਸ ਹੈ ਕਿ ਤੁਹਾਨੂੰ ਉੱਥੇ ਨਕਸ਼ਾ ਪੜ੍ਹਨਾ ਸਿਖਾਉਣਗੇ, ਤੁਹਾਨੂੰ ਉੱਥੋਂ ਦੀ ਭਾਸ਼ਾ ਮਾੜੀ ਮੋਟੀ ਸਿਖਾਉਣਗੇ ਬੋਲਣ ਜੋਗੀ। ਪਰ ਇੱਕ ਗੱਲ ਮੈਂ ਹੋਰ ਕਹਾਂ ਭਾਜੀ, ਜਿਹੜੀ ਮੇਰੇ ਦਿਲ 'ਚ ਲੱਗਦੀ ਹੈ, ਬਦਦੁਆ ਅਸਰ ਕਰਦੀ ਹੈ। ਪ੍ਰਵਾਸੀ ਭਾਰਤੀਆਂ ਨੂੰ ਧੱਕੇ ਮਾਰਿਆ, ਕੁੱਟਿਆ, ਭੇਜਿਆ ਨਾ ਬਾਹਰ, ਉਹਦੇ ਭਾਰਤ ਦੇ ਵਸਨੀਕ ਸੀ ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਬੇਆਵਾਜ਼ ਲਾਠੀ ਚੱਲ ਗਈ ਹੈ?
ਪਰਮਾਤਮਾ ਦੀ।
ਬਿਲਕੁਲ ਚੱਲ ਗਈ ਹੈ। ਤੁਸੀਂ ਉਹਨਾਂ ਨੂੰ ਬਾਹਰ ਕੱਢਿਆ, ਉਹਨਾਂ ਦਾ ਤੇ ਹੱਕ ਹੈ ਭਾਰਤ ਸਰਕਾਰ ਦਾ, ਭਾਰਤ ਸਰਕਾਰ ਦੇ ਵਸਨੀਕ ਹੋਣ ਕਰਕੇ ਭਾਰਤ ਦੇ ਕਿਸੇ ਕੋਨੇ ਤੇ ਵੀ ਜੌਬ ਕਰ ਲੈਣ।
ਇਨ ਸਟੇਟ ਬੈਠੇ ਆ, ਇਨ ਕੰਟਰੀ ਬੈਠੇ।
ਇਨ ਕੰਟਰੀ ਬੈਠੇ ਆ ਔਰ ਆ ਸਕਦੇ ਨੇ। Free trade, free communication, free business, everything ਉਹਦਾ ਕਨਸਟੀਟਿਊਸ਼ਨਲ ਰਾਈਟ ਹੈ।
ਤੁਸੀਂ ਕਰਾਰਾ ਬੋਲ ਰਹੇ ਹੋ, ਲੋਕ ਤੁਹਾਡੇ ਖਿਲਾਫ ਹੋ ਜਾਣਗੇ।
ਬੇਵਕੂਫਾਂ ਦਾ ਮੈਨੂੰ ਕੋਈ ਫਰਕ ਨਹੀਂ ਪੈਣਾ। ਗਧਾ ਹਿੰਗਦਾ ਰਹੇਗਾ, ਹਿੰਗਦਾ ਰਹੇ, ਉਹਦੇ ਵੱਲ ਵੇਖਦਾ ਕੋਈ ਨਹੀਂ। ਸ਼ੇਰ ਦੀ ਇੱਕੋ ਧਾਰ ਬੜੀ ਹੁੰਦੀ ਹੈ।
ਕੀ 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 ਸਲਾਹ ਦਿੰਦੇ ਹੋ ਜਿਹੜੇ DUNKEY ਰੂਟਾਂ ਤੇ ਹਲੇ ਵੀ ਜਾਣ ਦੇ ਸੁਪਨੇ ਸੰਜੋਈ ਬੈਠੇ ਆ?
ਜ਼ਿੰਦਗੀ ਭਰ ਇਹ ਗਲਤੀ ਨਾ ਕਰਨ। ਜੇ ਫਾਲਤੂ ਹੋ ਆਪਣੇ ਘਰ 'ਚ ਹੈ ਨਾ, ਫਾਲਤੂ ਹੋ ਤਾਂ ਜ਼ਰੂਰ ਜਾਓ ਜੇ ਮਰਨ ਵਾਸਤੇ ਤਿਆਰ ਹੋ। ਇਹ ਆਪਣੀ ਮੌਤ ਬੁਲਾਉਣ ਵਾਲੀ ਗੱਲ ਹੈ। ਬਚ ਗਏ ਤੇ ਲਾਟਰੀ, ਨਹੀਂ ਤਾਂ ਮਰਨਾ ਤੇ ਹੈਗਾ ਹੀ ਹੈ। ਫਿਰ ਐਂਟਰੀ ਜਿਹੜੀ ਹੈ 237 ਧਾਰਾ 1 ਏ 'ਚ ਕਈ ਸਾਰੇ ਪ੍ਰੋਵੀਜ਼ਨਸ ਨੇ ਜਿਹੜੇ ਮੇਰੇ ਵਰੁਣ ਜੀ ਨੇ ਤੇ ਹਰਸ਼ ਸਰ ਨੇ ਪ੍ਰੋਵੀਜ਼ਨ ਕੱਢ ਕੇ ਦਿੱਤੇ ਮੈਨੂੰ ਸਾਰੇ ਵਰਕੇ, ਤੁਹਾਨੂੰ ਕਹੋਗੇ ਤੇ ਕਾਪੀ ਭੇਜ ਦਾਂਗਾ।
ਬਿਲਕੁਲ ਬਿਲਕੁਲ।
ਫਿਰ ਜਿਹੜੇ ਬੰਦੇ ਕ੍ਰਾਈਮ ਇਨਵੋਲਵਿੰਗ ਮੋਰਲ ਟ੍ਰਿਪਿਊਟ 'ਚ ਨੇ, ਕਿਸੇ ਕਿਸਮ ਦਾ ਉਹਨਾਂ ਨੇ ਉੱਥੇ ਕ੍ਰਾਈਮ ਕੀਤਾ ਹਲਕਾ ਜਾਂ ਫੁਲਕਾ, ਐਗਰਾਵੇਟਿਡ ਫੈਲੋਨੀਜ਼, ਮਤਲਬ ਕੋਈ ਸਲੋਗਨ ਲਾਏ, ਕੋਈ ਨਾਅਰੇ ਲਾਏ, ਕੋਈ ਐਸੇ ਭਾਸ਼ਣ ਦਿੱਤੇ ਜਾਂ ਇਹੋ ਜਿਹੀਆਂ ਗੱਲਾਂ ਕੀਤੀਆਂ ਜਿਹੜੀਆਂ ਉੱਥੋਂ ਦੀ ਕਿਸੇ ਜਨਤਾ ਨੂੰ ਜਾਂ ਸਪੈਸੀਫਿਕ ਕਮਿਊਨਿਟੀ ਨੂੰ ਚੁੱਕਣ ਕੰਟਰੋਲਡ। ਹੁਣ ਇਹ ਜਿਹੜੀ ਗੱਲ ਹੈ ਬੜੇ ਧਿਆਨ ਨਾਲ ਸੁਣ ਲੈਣ, ਇਹ ਝੰਡੇ ਤੇ ਪੈਰ ਰੱਖ ਕੇ ਖਲੋਣ ਵਾਲੇ ਯਾਦ ਰੱਖਣ, ਚਾਹੇ ਤੁਸੀਂ ਸਿਟੀਜ਼ਨ ਵੀ ਹੋਏ, ਕਾਨੂੰਨ ਬੜਾ ਸਖਤ ਹੈ। ਔਰ ਕਾਨੂੰਨ ਇਸ ਵੇਲੇ ਇੰਡੀਆ ਦਾ BNS ਦੀ ਧਾਰਾ ਆ ਚੁੱਕੀ ਹੈ ਕਿ ਤੁਸੀਂ ਕੋਈ ਐਸਾ ਕ੍ਰਾਈਮ ਕਰਦੇ ਹੋ ਜਿਹੜਾ ਇੰਡੀਆ ਦੇ ਅਗੇਂਸਟ ਹੈ, ਇੰਡੀਆ ਦੀ ਕ੍ਰਾਈਮ ਦੀ ਸ਼੍ਰੇਣੀ ਦੇ ਅਗੇਂਸਟ ਹੈ, ਜਿਹਨੂੰ BNS ਦੀ ਧਾਰਾ ਜਾਂ BNSS ਦੀ ਧਾਰਾ ਹੈ, ਕਿਸੇ ਵੀ ਕੰਟਰੀ 'ਚ ਬੈਠੇ ਹੋਏ ਤਾਂ ਤੁਹਾਨੂੰ ਡਿਪੋਰਟ ਕਰਨ ਦੀ ਪਾਵਰ ਆ ਚੁੱਕੀ ਹੈ ਔਰ ਉਸ ਕੰਟਰੀ ਨੂੰ ਤੁਹਾਨੂੰ ਡੀਪੋਰਟ ਵੀ ਕਰਨਾ ਪਏਗਾ ਤੇ ਤੁਹਾਨੂੰ ਉਹਦੀ ਸਜ਼ਾ ਵੀ ਕੱਟਣੀ ਪਏਗੀ। ਸਾਵਧਾਨ ਕਰ ਰਿਹਾ, ਤੁਸੀਂ ਜਿਹੜੇ ਮਰਜ਼ੀ ਦੇ ਜਿੰਦਾਬਾਦ ਦੇ ਨਾਅਰੇ ਲਾਓ, ਕੋਈ ਇਤਰਾਜ਼ ਨਹੀਂ, ਬਟ ਮੁਰਦਾਬਾਦ ਦੇ ਨਾਅਰੇ ਲਾਉਣੇ ਜਾਂ ਇਹੋ ਜਿਹੇ ਗਲਤ ਕੰਮ ਕਰਨਾ, ਤੁਹਾਨੂੰ ਫਾਇਰ ਆਰਮਸ ਰੱਖਣੇ ਗਲਤ ਤਰੀਕੇ ਨਾਲ ਜਾਂ ਉਹਨੂੰ ਆਫੈਂਸਿਵਲੀ ਯੂਜ਼ ਕਰਨਾ। ਫਿਰ ਪ੍ਰੋਸੀਜਰ ਕੀ ਹੈ? ਰਿਮੂਵਲ ਪ੍ਰੋਸੀਡਿੰਗ ਹੈ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਇਹ ਲਿਸਟ ਬਣਾਉਂਦਾ, DHS ਨੂੰ ਕਹਿੰਦੇ ਨੇ US ਦਾ, ਤੇ ਪ੍ਰੋਸੀਡਿੰਗ ਕਰਦਾ ਤੇ ਇਮੀਗ੍ਰੇਸ਼ਨ ਜੱਜ ਦੇ ਸਾਹਮਣੇ ਪੇਸ਼ ਕਰਦਾ ਤੇ ਉਹ ਕਹਿੰਦਾ ਠੀਕ ਹੈ ਜੀ, ਇਹ ਬੰਦਾ ਨੂੰ ਕੱਢ ਦਿਓ ਜਾਂ ਇਸ ਬੰਦੇ ਨੂੰ ਰੱਖ ਲਓ। ਫਿਰ ਡਿਟੈਂਸ਼ਨ ਜਿਹੜੀ ਹੈ, ਜੇ ਬੰਦਾ ਉੱਥੋਂ ਬਾਹਰ ਨਹੀਂ ਨਿਕਲਦਾ ਤੇ ਉਹਨੂੰ ਰਿਮੂਵਲ ਪੀਰੀਅਡ ਦੇ ਤੋਂ ਲੈ ਕੇ 90 ਦਿਨ ਤੱਕ ਉਹਨੂੰ ਆਪਣੇ ਕੋਲ ਰੱਖਿਆ ਜਾ ਸਕਦਾ। ਫਿਰ ਵੈਲਿਡ ਜਿਹੜੀ lack of valid entry document ਜਿਹਦੇ ਕੋਲ ਨਾ ਹੋਣ, ਉਹ ਨਾ ਸਾਬਤ ਕਰ ਸਕੇ ਮੈਂ ਕਿੱਦਾਂ ਆਇਆ ਸੀ ਤੇ ਕਿੱਦਣ ਪਹੁੰਚਿਆ ਸੀ, ਉਸ ਕੇਸ 'ਚ ਵੀ ਉਹਨੂੰ ਡੀਪੋਰਟ ਕੀਤਾ ਜਾ ਸਕਦਾ। ਸੈਕਿੰਡ, ਜਿਹੜਾ ਡੀਪੋਰਟ ਕਰਨ ਲੱਗਿਆ ਹੁਣ ਹੱਥਕੜੀਆਂ ਲੱਗੀਆਂ ਜਾਂ ਉਹਨੂੰ ਮੂੰਹ ਬੰਨੇ ਜਾਂ ਬੇੜੀਆਂ ਪਾਈਆਂ ਔਰ 30 ਘੰਟੇ ਦੀ ਜਰਨੀ 'ਚ ਇਹ ਵੀ ਨਹੀਂ ਉਹਨਾਂ ਨੂੰ ਛੂਟ ਦਿੱਤੀ। ਉਹਦੇ ਪਿੱਛੇ ਇੱਕ ਵੱਡਾ ਰੀਜ਼ਨ ਹੈ, ਉਹਦੇ ਵਿੱਚ ਲੇਡੀਜ਼ ਤੇ ਬੱਚੇ ਨਹੀਂ ਸੀ ਕਵਰ ਹੈਗੇ, ਸਿਰਫ ਜੈਂਟਸ ਕਵਰ ਸੀ। ਹੁੰਦਾ ਕੀ ਹੈ ਕਿ ਜਦੋਂ ਤੁਹਾਡੇ ਤੇ ਇਹੋ ਜਿਹਾ ਪਹਾੜ ਟੁੱਟਾ, ਤੁਹਾਡਾ ਪੈਸਾ ਡੁੱਬਿਆ, ਤੁਹਾਡੀ ਕਈ ਚੀਜ਼ਾਂ ਡੁੱਬੀਆਂ ਦਿਖ ਰਹੀਆਂ, ਉਸ ਵੇਲੇ ਤੁਸੀਂ ਕੋਈ ਕ੍ਰਾਈਮ ਨਾ ਕਰ ਦਿਓ, ਤੁਸੀਂ ਜਹਾਜ਼ ਦਾ ਉੱਥੇ ਦਰਵਾਜ਼ਾ ਨਾ ਖੋਲ੍ਹ ਦਿਓ, ਤੁਸੀਂ ਆਪਣੇ ਆਪ ਨੂੰ ਹਿੱਟ ਨਾ ਕਰ ਲਓ, ਤੁਸੀਂ ਪੜੋਸੀ ਨੂੰ ਹਿੱਟ ਨਾ ਕਰ ਦਿਓ, ਤਾਂ ਤੁਹਾਡੀ ਸੇਫਟੀ ਲਈ ਇੱਕ ਹਿਊਮੈਨਿਟੀ ਨਾਤੇ ਬੇਸ਼ੱਕ ਉਹਨੂੰ ਉਹ ਗਲਤ ਕ੍ਰਾਈਮ ਮੰਨਦੇ ਆ, ਪਬਲਿਕ ਮੰਨਦੀ ਹੈ, ਬਟ ਉਹਨਾਂ ਕੋਲ ਚਾਰਾ ਵੀ ਕੀ ਹੈ? ਹੁਣ ਇਕੱਲੇ ਇਕੱਲੇ ਬੰਦੇ ਨੂੰ ਇਕੱਲਾ ਇਕੱਲਾ ਫੌਜੀ ਤੇ ਲਾ ਕੇ ਭੇਜਣੋਂ ਰਹੇ ਅੱਗੇ ਹੀ ਉਹ ਫਿਰ ਉਹ ਇਸ ਤਰ੍ਹਾਂ ਕਰਦੇ ਨੇ, ਉਹ ਪੈਰਾਂ ਤੇ ਬੇੜੀਆਂ ਬੰਨ੍ਹਦੇ ਨੇ।
ਪ੍ਰੀਕਾਸ਼ਨ ਹੈ ਕਿਸਮ ਦਾ ਉਹ।
ਪ੍ਰੀਕਾਸ਼ਨ ਹੈ ਕਿ ਇਹ ਆਪਣੇ ਆਪ ਨੂੰ ਜਾਂ ਆਪਣੇ ਸਹਿਯੋਗੀ ਨੂੰ ਹਾਰਮ ਨਾ ਕਰ ਲੈਣ, ਤੇ ਜਿਹੜੇ ਦੋ ਚਾਰ ਉਹ ਫਿਰ ਗਨਮੈਨ ਨਾਲ ਲਾ ਕੇ ਭੇਜਦੇ ਨੇ, ਤਾਂ ਹੀ ਉਹ ਏਅਰ ਫੋਰਸ ਦੇ ਜਹਾਜ਼ ਭੇਜਦੇ ਨੇ ਜਾਂ ਆਪਣੀ ਆਰਮੀ ਦੇ ਜਹਾਜ਼ 'ਚ ਭੇਜਦੇ ਨੇ ਕਿ ਉਹਦੇ ਨਾਲ ਉਹ ਸਿਕਿਉਰਿਟੀ ਭੇਜ ਸਕਦੇ। ਉਹ ਅੰਦਰੋਂ ਕਾਫੀ ਖੁੱਲ੍ਹਾ ਹੁੰਦਾ। ਜੇ ਕਦੀ ਮੌਕਾ ਮਿਲਿਆ ਨਾ, ਆਪਣੇ ਇੰਡੀਅਨ ਏਅਰ ਫੋਰਸ ਦੇ ਵੀ ਉਹੋ ਜਿਹੇ ਜਹਾਜ਼ ਹੈਗੇ ਨੇ, IL-76 ਹੈ, ਦੂਜਾ, ਅੰਦਰ ਜਾ ਕੇ ਵੇਖਿਓ, ਟੈਂਕ, ਹੈਲੀਕਾਪਟਰ, ਭੇਡਾਂ, ਡੰਗਰ ਸਭ ਕੁਝ ਵੜ ਜਾਂਦਾ ਅੰਦਰ। ਸਾਈਡ ਤੇ ਬਹਿਣ ਦੀਆਂ ਸੀਟਾਂ ਹੁੰਦੀਆਂ ਤੇ ਉਹ ਸਿਕਿਉਰਿਟੀ ਪਰਪਸ ਲਈ ਉਹ ਜਹਾਜ਼ ਬਣੇ ਹੁੰਦੇ ਨੇ ਕਿ ਕਿਤੇ ਤੰਗ ਕਰਨਗੇ ਫਿਰ ਕਰ ਦੇਣਗੇ। ਫਿਰ ਕੈਂਸਲੇਸ਼ਨ ਆਫ ਰਿਮੂਵਲ ਵੀ ਹੋ ਸਕਦੀ ਹੈ 240 ਏ, ਜੇ ਤੁਹਾਡਾ ਕੇਸ ਗਲਤ ਤਰੀਕੇ ਨਾਲ ਤੁਹਾਨੂੰ ਉੱਥੋਂ ਭੇਜਿਆ ਗਿਆ ਤੇ ਤੁਸੀਂ ਉਹਦੀ ਅਪੀਲ ਪਾ ਕੇ ਸੈਕਸ਼ਨ 40 ਏ 'ਚ ਕਰ ਸਕਦੇ ਹੋ। ਸੋ ਬਹੁਤ ਸਾਰੀਆਂ ਗੱਲਾਂ ਨੇ, ਮੇਰੇ ਕੋਲ ਤੇ ਮੁੱਕਣਾ ਨਹੀਂ। ਬਾਕੀ ਸਾਡੇ ਸੁਬਰਾਮਨੀਅਮ ਸਾਹਿਬ ਨੇ, ਹੁਣ ਅਗਲਾ ਮੁੱਦਾ ਇੱਕ ਹੋਰ ਆਉਂਦਾ, ਤੁਸੀਂ ਕਹਿਣਾ ਆਪੇ ਸਵਾਲ ਆਪੇ ਜਵਾਬ ਕਰੀ ਜਾਂਦਾ ਵੀ ਅੰਮ੍ਰਿਤਸਰ ਕਿਉਂ ਲਾਇਆ, ਕਿੱਥੇ ਲਾਉਣ ਫਿਰ?
ਬਿਲਕੁਲ।
ਸਮੁੰਦਰ 'ਚ ਲਵਾਉਂਦੇ ਜਹਾਜ਼?
ਨਹੀਂ, ਦਿੱਲੀ ਲਾ ਦਿਓ।
ਦੇਖੋ, ਸਿਕਿਉਰਿਟੀ ਰੀਜ਼ਨਸ ਨੇ। ਕਿਹੜਾ ਏਅਰਪੋਰਟ ਸਭ ਤੋਂ ਘੱਟ ਬਿਜ਼ੀ ਹੈ? ਦਿੱਲੀ ਦਾ ਏਅਰਪੋਰਟ ਬਹੁਤ ਬਿਜ਼ੀ ਹੈ, ਉੱਥੇ ਸਿਕਿਉਰਿਟੀ ਰੀਜ਼ਨ ਨੇ। ਫਿਰ ਉਸ ਤੋਂ ਬਾਅਦ
ਨਹੀਂ, ਫਿਰ ਮੋਹਾਲੀ ਵਾਲਾ ਮਾੜਾ, ਮੋਹਾਲੀ ਤਾਂ ਅੰਮ੍ਰਿਤਸਰ ਤੋਂ ਵੀ ਘੱਟ ਉਹ ਹੋਏਗਾ।
ਤੇ ਮੋਹਾਲੀ ਲਾ ਤੋਂ ਗੱਲ ਤੇ ਪੰਜਾਬ ਦੀ ਆ ਗਈ ਨਾ, ਇੱਥੇ ਤੇ ਪੰਜਾਬ ਦਾ ਮੁੱਦਾ ਛੇੜਤਾ ਕਿ ਪੰਜਾਬ ਕਿਉਂ ਲਾਇਆ। ਫਿਰ ਤੇ ਲੁਧਿਆਣੇ ਵੀ ਲੱਗ ਸਕਦਾ ਸੀ, ਉੱਥੇ ਵੀ ਏਅਰਪੋਰਟ ਹੈਗਾ ਸਾਹਨੇਵਾਲ ਵਾਲਾ।
ਅੱਛਾ ਅੱਛਾ, ਨਹੀਂ ਉਹ ਕਹਿੰਦੇ ਵੀ ਅੰਮ੍ਰਿਤਸਰ ਦਾ ਦਰਜਾ ਧਾਰਮਿਕ ਤੌਰ ਤੇ ਬਹੁਤ ਵੱਡਾ ਨਾ।
ਸੋ ਕਹਿਣ ਦਾ ਭਾਵ ਹੈ ਭਾਜੀ, ਫਿਰ ਕੀ ਹੋਇਆ? ਤੇ ਗੁਰੂ ਦੀ ਨਗਰੀ ਚ ਲਾਤਾ ਤੇ ਕੋਈ ਮਾਰਿਆ ਤੇ ਨਹੀਂ ਕਿਸੇ ਨੇ। ਔਰ ਉਸ ਤੋਂ ਬਾਅਦ ਉੱਤਰਨ ਤੋਂ ਬਾਅਦ ਬੰਦਿਆਂ ਦੀ ਸਿਰਫ ਸ਼ਨਾਖਤ ਕਰਨ ਤੋਂ ਬਾਅਦ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਉਹਨਾਂ ਨੂੰ ਉਹਨਾਂ ਦੇ ਹੈਂਡਓਵਰ ਕਰਕੇ ਇੰਡੀਆ ਨੇ ਕੋਈ ਪਰਚਾ ਥੋੜ੍ਹੀ ਕੀਤਾ ਉਹਨਾਂ ਤੇ। ਉਹਨਾਂ ਤੇ ਬਾਇੱਜ਼ਤ ਉਹਨਾਂ ਨੂੰ ਹੱਥ ਫੜਾਇਆ ਨਾ, ਲਓ ਜੀ ਤੁਹਾਡਾ ਬੰਦਾ ਆ ਗਿਆ, ਸਾਂਭ ਲਓ, ਓਕੇ ਆਇਡੈਂਟੀਫਾਈ ਕਰਾਇਆ। ਸੋ ਕੋਈ ਗਲਤ ਕੰਮ ਨਹੀਂ ਹੋਇਆ ਉਹਦੇ 'ਚ ਵੀ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਸੋ ਸੁਨੀਲ ਮੱਲਣ ਨਾਲ ਗੱਲਬਾਤ ਚੱਲ ਰਹੀ ਸੀ ਤਾਂ ਕਿਤੇ ਕਿਤੇ ਉਹਨੇ ਕਿਹਾ ਕਿ ਲੋਕ ਆਪ ਜ਼ਿੰਮੇਵਾਰ ਨੇ, ਸਰਕਾਰਾਂ ਨੂੰ ਤੁਸੀਂ ਦੋਸ਼ ਨਹੀਂ ਦੇ ਸਕਦੇ। ਏਜੰਟ ਵੀ ਹੋ ਸਕਦਾ ਤੁਹਾਨੂੰ ਮਿਸਗਾਈਡ ਕਰ ਜਾਂਦੇ ਹੋਣ, ਕਿਉਂਕਿ ਕਈ ਵਾਰੀ ਤੁਸੀਂ ਜਦੋਂ ਲੱਖਾਂ ਰੁਪਇਆ ਦੇ ਦਿੰਦੇ ਹੋ, 50, 60, 70 ਲੱਖ ਦੇ ਤੇ ਫਿਰ ਮੈਕਸੀਕੋ ਬਾਰਡਰ ਤੇ ਕਹਿਣਗੇ ਜੀ ਪਾਰ ਕਰਾਉਣ ਲਈ 5 ਲੱਖ, 10 ਲੱਖ ਹੋਰ ਲੈ ਕੇ ਆਓ, 20 ਲੱਖ ਹੋਰ ਲੈ ਕੇ ਆਓ। ਸੋ ਕਿਤੇ ਨਾ ਕਿਤੇ ਇਹ ਵੀ ਗੱਲ ਖੁੱਲ੍ਹ ਕੇ ਕੀਤੀ ਹੈ ਮੱਲਣ ਉਹਨਾਂ ਨੇ ਕਿ ਜੇਕਰ ਹੱਥਕੜੀਆਂ ਉਹ ਲਾ ਰਹੇ ਨੇ ਤਾਂ ਉਹਦੀ ਵੀ ਵਜ੍ਹਾ ਕੀ ਹੈ। ਸੋ DUNKEY ਰੂਟ ਤੋਂ ਡਿਪੋਰਟੇਸ਼ਨ ਜਿਹੜੀ ਚੱਲਦੀ ਪਈ ਹੈ, ਲੋਕ ਆਪ ਜ਼ਿੰਮੇਵਾਰ ਨੇ, ਸਰਕਾਰਾਂ ਨਹੀਂ ਹੈ। ਏਜੰਟ ਕੁਛ ਹੱਦ ਤੱਕ ਹੋ ਸਕਦੇ ਨੇ। ਸੋ ਆਪਣੀ ਜ਼ਿੰਦਗੀ ਖਤਰੇ 'ਚ ਪਾ ਕੇ ਅਜਿਹੇ ਕਦਮ ਬਿਲਕੁਲ ਵੀ ਨਾ ਚੁੱਕੋ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।